ਜਿੰਦਾ ਤਾਰੋ ਦਾ ਇਹ ਬਦਲਿਆ ਰੂਪ ਦੇਖ ਕੇ ਹੈਰਾਨ ਹੀ ਰਹਿ ਗਿਆ ਸੀ। ਉਹ ਤਾਰੋ ਦੇ ਨੇੜੇ ਗਿਆ ਤੇ ਉਸ ਨੂੰ ਆਪਣੇ ਕਲਾਵੇ ਵਿੱਚ ਭਰਨ ਦੀ ਕੋਸ਼ਿਸ਼ ਕਰਨ ਲੱਗਾ, ਪਰ ਜਿੰਦਾ ਜਿਵੇਂ-ਜਿਵੇਂ ਅੱਗੇ ਵਧਦਾ ਜਾਂਦਾ, ਤਾਰੋ ਖੁਦ ਨੂੰ ਜਿੰਦੇ ਤੋਂ ਪਿੱਛੇ ਹਟਾਉਂਦੀ ਜਾਂਦੀ। ਸ਼ਾਇਦ ਉਹ ਅੱਜ ਦੀ ਰਾਤ ਲਈ ਖੁਦ ਨੂੰ ਤਿਆਰ ਨਹੀਂ ਸੀ ਕਰ ਪਾਈ। ਕੀ ਹੋਇਆ ਤਾਰੋ? ਜਿੰਦੇ ਨੂੰ ਹੈਰਾਨੀ ਹੋਈ ਕਿ ਤਾਰੋ ਉਸ ਨਾਲ ਇਹੋ ਜਿਹਾ ਸਲੂਕ ਕਿਉਂ ਕਰ ਰਹੀ ਸੀ, ਜਦ ਕਿ ਜਿੰਦਾ ਉਸ ਲਈ ਕੋਈ ਓਪਰਾ ਬੰਦਾ ਤਾਂ ਨਹੀਂ ਸੀ। ਜੀ ਕੁਛ ਨਹੀਂ, ਤਾਰੋ ਨੇ ਕੰਬਦੀ ਆਵਾਜ਼ ਵਿੱਚ ਜਵਾਬ ਦਿੱਤਾ। ਵੈਸੇ ਸੁਰਖੀ ਲਾਈ ਤੇਰੇ ਬੜੀ ਸੋਹਣੀ ਲੱਗਦੀ ਹੈ, ਲਾ ਕੇ ਰੱਖਿਆ ਕਰ। ਆਖਦਿਆਂ ਜਿੰਦੇ ਨੇ ਆਪਣਾ ਚਿਹਰਾ ਤਾਰੋ ਦੇ ਐਨ ਨੇੜੇ ਲੈ ਆਂਦਾ, ਪਰ ਇਸ ਤੋਂ ਪਹਿਲਾਂ ਕਿ ਉਹ ਉਸ ਨੂੰ ਛੂਹ ਹੀ ਪਾਉਂਦਾ, ਤਾਰੋ ਨੇ ਜਿੰਦੇ ਨੂੰ ਧੱਕਾ ਦੇ ਦਿੱਤਾ ਤੇ ਰੋਂਦੀ ਹੋਈ ਬਾਹਰ ਵਿਹੜੇ ਵੱਲ ਨੂੰ ਭੱਜ ਗਈ। ਪਿੱਛੇ ਜਿੰਦੇ ਨੂੰ ਯਕਦਮ ਬਣੀ ਇਸ ਸਥਿਤੀ ਦੀ ਕੁਝ ਸਮਝ ਜਿਹੀ ਨਹੀਂ ਆਈ ਤੇ ਨਾ ਹੀ ਉਹ ਇਸ ਹਾਲਤ ਵਿੱਚ ਸੀ ਕਿ ਤਾਰੋ ਤੋਂ ਕੁਝ ਪੁੱਛ ਹੀ ਪਾਉਂਦਾ। ਇੱਕ ਅਜੀਬ ਜਿਹੀ ਖਾਮੋਸ਼ੀ ਸਾਰੇ ਘਰ ਵਿੱਚ ਪਸਰ ਗਈ। ਖਾਮੋਸ਼ੀ ਦੇ ਆਲਮ ਵਿੱਚ ਹੀ ਦੋਵਾਂ ਨੇ ਇਹ ਰਾਤ ਅੱਖਾਂ ਵਿੱਚ ਹੀ ਬਿਤਾਈ। ਅਗਲੀ ਸਵੇਰ ਜਿੰਦਾ ਇਹ ਕਹਿ ਕੇ ਘਰੋਂ ਬਾਹਰ ਚਲਿਆ ਗਿਆ ਕਿ ਉਹ ਆਪਣੇ ਕੁਝ ਪੁਰਾਣੇ ਦੋਸਤਾਂ ਮਿੱਤਰਾਂ ਨੂੰ ਮਿਲਣ ਲਈ ਜਾ ਰਿਹਾ ਹੈ। ਇੱਧਰ ਤਾਰੋ ਨੂੰ ਮਿਲਣ ਲਈ ਸਾਰਾ ਦਿਨ ਕੋਈ ਨਾ ਕੋਈ ਪਿੰਡ ਵਾਲਾ ਆਉਂਦਾ ਹੀ ਰਿਹਾ। ਆਂਢੀ ਗੁਆਂਢੀ ਉਸ ਨੂੰ ਸੌ ਤਰ੍ਹਾਂ ਦੇ ਸਵਾਲ ਪੁੱਛਦੇ ਤੇ ਤਾਰੋ ਕੁਛ ਨਾ ਕੁਛ ਆਖ ਉਹਨਾਂ ਦੇ ਸਵਾਲਾਂ ਨੂੰ ਹੀ ਟਾਲਦੀ ਰਹੀ। ਜਿੰਦਾ ਵੀ ਤਾਂ ਇਹੀਓ ਕਰ ਰਿਹਾ ਸੀ। ਲੋਕਾਂ ਦੇ ਸਵਾਲਾਂ ਤੋਂ ਬਚਣ ਲਈ ਉਹ ਸਵੇਰੇ ਸਾਰ ਹੀ ਘਰੋਂ ਨਿਕਲ ਆਇਆ ਕਰਦਾ ਸੀ, ਜਦਕਿ ਰਾਤ ਨੂੰ ਦੇਰ ਗਏ ਹੀ ਘਰ ਵਾਪਸ ਮੁੜਦਾ। ਜਿਵੇਂ-ਜਿਵੇਂ ਦਿਨ ਬੀਤਦੇ ਜਾ ਰਹੇ ਸਨ, ਜਿੰਦੇ ਦਾ ਵਾਪਸ ਵਲਾਇਤ ਜਾਣ ਦਾ ਵਕਤ ਵੀ ਨੇੜੇ ਢੁਕਦਾ ਜਾਂਦਾ ਸੀ। ਪਰ ਇਸ ਗੱਲ ਦੀ ਖਬਰ ਹਾਲੇ ਕਿਸੇ ਨੂੰ ਵੀ ਨਹੀਂ ਸੀ, ਤਾਰੋ ਨੂੰ ਵੀ ਨਹੀਂ। ਉਹ ਤਾਂ ਉਦਣ ਦੀ ਇਹੀ ਸੋਚ ਕੇ ਬੈਠੀ ਸੀ ਕਿ ਜਿੰਦਾ ਹੁਣ ਹਮੇਸ਼ਾ ਇੱਥੇ ਹੀ ਰਹੇਗਾ, ਵਾਪਸ ਵਲਾਇਤ ਨਹੀਂ ਮੁੜੇਗਾ। ਪਰ ਜਿੰਦਾ ਤਾਂ ਆਇਆ ਹੀ ਵਾਪਸ ਪਰਤਣ ਲਈ ਸੀ। ਇੱਕ ਦਿਨ ਬੰਤੋ ਤਾਰੋ ਨੂੰ ਕੋਈ ਸਲਾਹ ਦੇ ਕੇ ਗਈ ਸੀ। ਸਲਾਹ ਵੀ ਕੀ, ਸਗੋਂ ਆਪਣੇ ਦੱਸੇ ਮੁਤਾਬਕ ਕੰਮ ਕਰਨ ਲਈ ਤਾਰੋ ਨੂੰ ਮਨੋਂ ਪੱਕਾ ਹੀ ਕਰ ਗਈ ਸੀ। ਉਸੇ ਰਾਤ ਜਿੰਦਾ ਘਰ ਵਾਪਸ ਆਇਆ ਤਾਂ ਉਸ ਦਾ ਸਵਾਗਤ ਜਗਦੇ ਹੋਏ ਦੀਵਿਆਂ ਨੇ ਕੀਤਾ। ਕੁਝ ਦਿਨ ਬੀਤੇ ਤਾਂ ਪਤਾ ਲੱਗਿਆ ਕਿ ਤਾਰੋ ਜਿੰਦੇ ਪਾਸੋਂ ਹਾਮਲਾ ਹੋ ਚੁੱਕੀ ਸੀ। ਆਪਣੇ ਮਾਂ ਬਣਨ ਦੇ ਅਹਿਸਾਸ ਨਾਲ ਤਾਰੋ ਬੇਹੱਦ ਖੁਸ਼ ਸੀ। ਦੂਜੇ ਪਾਸੇ ਜਿੰਦੇ ਤੋਂ ਵੀ ਉਸਦੇ ਬਾਪ ਬਣਨ ਦਾ ਚਾਅ ਚੁੱਕਿਆ ਨਹੀਂ ਸੀ ਜਾ ਰਿਹਾ। ਉਸਦੇ ਦੋਸਤ ਮਿੱਤਰ ਸਮੇਤ ਸਕੇ ਸੰਬੰਧੀ ਘਰ ਆ ਆ ਕੇ ਉਸ ਨੂੰ ਵਧਾਈਆਂ ਦਿੰਦੇ ਨਹੀਂ ਸੀ ਥੱਕਦੇ। ਸਭ ਕਾਮਨਾ ਕਰਦੇ ਸਨ ਕਿ ਬੱਚਾ ਤੇ ਜੱਚਾ ਦੋਨੋਂ ਰਾਜੀ ਖੁਸ਼ੀ ਰਹਿਣ। ਪਰ ਕੱਲ੍ਹ ਕੀ ਹੋਣਾ ਕਿਹਨੇ ਵੇਖਿਆ। ਲਿਖੀ ਨਾਲੋਂ ਵੱਧ ਤੇ ਮੂੰਹੋਂ ਮੰਗੀ ਮੌਤ ਅੱਜ ਤੱਕ ਕਿਸੇ ਨੂੰ ਵੀ ਨਹੀਂ ਮਿਲੀ। ਹਾਲੇ ਕੁਝ ਮਹੀਨੇ ਹੀ ਬੀਤੇ ਸਨ ਕਿ ਤਾਰੋ ਦੇ ਢਿੱਡ ਵਿੱਚ ਤੇਜ਼ ਦਰਦ ਹੋਣ ਕਰਕੇ ਉਸ ਨੂੰ ਹਸਪਤਾਲ ਦਾਖਲ ਕਰਵਾਉਣਾ ਪੈ ਗਿਆ। ਡਾਕਟਰ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਤਾਰੋ ਦੀ ਬੱਚੇਦਾਨੀ ਵਿੱਚ ਇਨਫੈਕਸ਼ਨ ਹੋਣ ਕਰਕੇ ਉਸ ਦਾ ਬੱਚਾ ਬਹੁਤ ਦੇਰ ਤੱਕ ਸਰਵਾਈਵ ਨਹੀਂ ਸੀ ਕਰ ਪਾਇਆ। ਪਹਿਲੇ ਹੀ ਬੱਚੇ ਦੇ ਡਿੱਗਣ ਕਾਰਨ ਤਾਰੋ ਅੰਦਰ ਤੱਕ ਟੁੱਟ ਗਈ ਜਾਪਦੀ ਸੀ। ਉਸ ਦਿਨ ਤੋਂ ਮਗਰੋਂ ਉਸਨੇ ਅੰਨ ਜਲ ਸਭ ਕੁਝ ਤਿਆਗ ਦਿੱਤਾ ਸੀ, ਜਿਵੇਂ ਆਪਣੇ ਮਰ ਚੁੱਕੇ ਬੱਚੇ ਦੇ ਅਫਸੋਸ ਵਿੱਚ ਆਪ ਵੀ ਮਰ ਜਾਣਾ ਚਾਹੁੰਦੀ ਹੋਵੇ।
ਉਸ ਦੇ ਧੁਰ ਅੰਦਰੋਂ ਇੱਕ ਹੂਕ ਉੱਠਦੀ ਤੇ ਉਹ ਖੁਦ ਨੂੰ ਆਪਣੇ ਬੱਚੇ ਦੀ ਮੌਤ ਲਈ ਕਸੂਰਵਾਰ ਸਮਝਣ ਲੱਗੀ। ਸੋਚਦੀ ਰਹੀ ਕਿ ਉਸ ਦੇ ਅੰਦਰ ਹੀ ਕੋਈ ਕਮੀ ਰਹਿ ਗਈ ਹੋਣੀ, ਪਰ ਸੱਚਾਈ ਇਹ ਨਹੀਂ ਸੀ ਜੋ ਤਾਰੋ ਸੋਚ ਰਹੀ ਸੀ। ਅਸਲ ਤਾਰੋ ਦੇ ਅੰਦਰ ਪਲ ਰਹੀ ਉਸ ਨੰਨ੍ਹੀ ਜਾਨ ਦੇ ਕਾਤਲ ਹਵਸ ਦੇ ਉਹ ਸ਼ਿਕਾਰੀ ਸਨ, ਜਿਨ੍ਹਾਂ ਤਾਰੋ ਨਾਲ ਅੱਜ ਤੋਂ ਕੁਝ ਸਾਲ ਪਹਿਲੇ ਗੈਂਗ ਰੇਪ ਕੀਤਾ ਸੀ। ਉਸ ਦਿਨ ਜਦ ਜੱਗੀ ਤਾਰੋ ਨੂੰ ਧੱਕੇ ਨਾਲ ਆਪਣੀ ਕਾਰ ਵਿੱਚ ਬਿਠਾ ਕੇ ਕਿਸੇ ਸੁੰਨਸਾਨ ਰਾਹ 'ਤੇ ਲੈ ਕੇ ਆਇਆ ਸੀ, ਉਦੋਂ ਇਸ ਗੱਲ ਦੀ ਖ਼ਬਰ ਉਸ ਨੇ ਆਪਣੇ ਦੋਸਤਾਂ ਨੂੰ ਵੀ ਦਿੱਤੀ ਸੀ। ਇਹ ਉਹੀ ਦੋਸਤ ਸਨ ਜੋ ਹਰ ਮਾੜੇ ਕੰਮ ਵਿੱਚ ਜੱਗੀ ਦਾ ਸਾਥ ਦਿੰਦੇ ਸਨ ਤੇ ਚੰਗਾ ਕੰਮ, ਚੰਗਾ ਕੰਮ ਤਾਂ ਜੱਗੀ ਨੇ ਕਦੀ ਕੀਤਾ ਹੀ ਨਹੀਂ ਸੀ। ਆਪਣੇ ਇਲਾਕੇ ਵਿੱਚ ਜੱਗੀ ਆਪਣੇ ਬਦਮਾਸ਼ ਹੋਣ ਕਰਕੇ ਮਸ਼ਹੂਰ ਸੀ। ਤਾਰੋ ਦੀ ਬਦਕਿਸਮਤੀ ਕਿ ਜੱਗੀ ਰਿਸ਼ਤੇਦਾਰਾਂ ਵਿੱਚੋਂ ਉਸ ਦਾ ਦਿਓਰ ਲੱਗਦਾ ਸੀ, ਭਾਵੇਂ ਦੂਰ ਦਾ ਹੀ ਸਹੀ। ਤਾਰੋ ਤੋਂ ਪਹਿਲਾਂ ਵੀ ਉਹ ਕਈ ਕੁੜੀਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਚੁੱਕਿਆ ਸੀ, ਜਿਨ੍ਹਾਂ ਵਿੱਚ ਕਈ ਕੁੜੀਆਂ ਨੇ ਤਾਂ ਕੇਵਲ ਇਸੇ ਲਈ ਆਤਮ ਹੱਤਿਆ ਕਰ ਲਈ ਸੀ ਕਿ ਇੱਕ ਗੈਰ ਮਰਦ ਦਾ ਅੰਸ਼ ਉਹਨਾਂ ਅੰਦਰ ਪ੍ਰਵੇਸ਼ ਕਰ ਚੁੱਕਾ ਸੀ। ਰਹੀ ਗੱਲ ਤਾਰੋ ਦੀ ਤਾਂ ਉਸ ਨਾਲ ਭਾਵੇਂ ਅਜਿਹਾ ਨਹੀਂ ਸੀ ਹੋਇਆ, ਪਰ ਜੋ ਵੀ ਹੋਇਆ ਇਸ ਤੋਂ ਵੀ ਬੁਰਾ ਹੋਇਆ। ਜੱਗੀ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਤਾਰੋ ਨਾਲ ਜੋ ਕੁਕਰਮ ਕਮਾਇਆ, ਉਸ ਦੇ ਪਾਪ ਦਾ ਤਾਂ ਪਤਾ ਨਹੀਂ, ਪਰ ਉਸ ਦਾ ਫਲ ਜ਼ਰੂਰ ਤਾਰੋ ਨੂੰ ਭੁਗਤਣਾ ਪੈ ਗਿਆ ਸੀ। ਉਸ ਦੇ ਜਿਸਮ ਨੂੰ ਮਿਲੇ ਅੰਦਰੂਨੀ ਜ਼ਖਮਾਂ ਦੇ ਕਾਰਨ ਉਸ ਦੀ ਬੱਚੇਦਾਨੀ ਨੂੰ ਕਾਫੀ ਨੁਕਸਾਨ ਹੋਇਆ ਸੀ। ਇਹ ਜ਼ਖਮ ਇੰਨੇ ਕੁ ਗੰਭੀਰ ਸਨ ਕਿ ਸੱਤਾਂ ਸਾਲਾਂ ਦਾ ਇੱਕ ਲੰਬਾ ਵਕਫ਼ਾ ਵੀ ਇਹਨਾਂ ਜ਼ਖਮਾਂ ਨੂੰ ਭਰ ਨਹੀਂ ਸੀ ਪਾਇਆ। ਕੁਝ ਇਸ ਦਾ ਕਾਰਨ ਇਹ ਵੀ ਸੀ ਕਿ ਜਦ ਤਾਰੋ ਇਸ ਮੰਦਭਾਗੇ ਦਿਨ ਮਗਰੋਂ ਹਸਪਤਾਲ ਜਾਂਚ ਲਈ ਗਈ ਤਾਂ ਪੜਤਾਲ ਮਗਰੋਂ ਖੁਦ ਡਾਕਟਰ ਨੇ ਵੀ ਉਸ ਤੋਂ ਸੱਚ ਦਾ ਲੁਕੋ ਰੱਖਿਆ ਸੀ। ਰੇਪ ਕੇਸ ਜਾਣ ਕੇ ਉਸਨੇ ਇਸ ਮਾਮਲੇ ਨੂੰ ਹੱਥ ਨਹੀਂ ਸੀ ਪਾਇਆ, ਵਰਨਾ ਜੇ ਡਾਕਟਰ ਉਸ ਦਾ ਸਮੇਂ ਸਿਰ ਇਲਾਜ ਕਰਨਾ ਸ਼ੁਰੂ ਕਰ ਦਿੰਦਾ ਤਾਂ ਸ਼ਾਇਦ ਤਾਰੋ ਦਾ ਪਹਿਲਾ ਬੱਚਾ ਅੱਜ ਇਸ ਤਰ੍ਹਾਂ ਅਣਆਈ ਮੌਤ 'ਤੇ ਨਾ ਮਰਦਾ। ਇਹ ਉਹ ਸਮਾਂ ਸੀ ਜਦ ਤਾਰੋ ਦੇ ਸਹੁਰੇ ਦਾ ਕਤਲ ਕੇਸ ਚੱਲ ਰਿਹਾ ਸੀ। ਕੇਸ ਵਿੱਚ ਜਿੱਤ ਵਿਰੋਧੀਆਂ ਦੀ ਹੋਈ ਸੀ, ਕਿਉਂਕਿ ਪੁਲਿਸ ਤੋਂ ਲੈ ਕੇ ਡਾਕਟਰ ਤੱਕ ਹਰ ਕੋਈ ਝੂਠ ਦੀ ਹੀ ਗਵਾਹੀ ਭਰ ਰਿਹਾ ਸੀ। ਅਜਿਹੇ ਵਿੱਚ ਫਿਰ ਇਨਸਾਨ ਦੀ ਆਸ ਵੀ ਕਿੱਥੋਂ ਬੁੱਝਣੀ ਬੱਝਣੀ ਸੀ। ਇਹ ਜੱਗੀ ਹੀ ਸੀ ਜਿਸ ਨੇ ਉਸ ਵਕਤ ਡਾਕਟਰ ਨੂੰ ਇਹ ਕਹਿਣ ਲਈ ਮਜਬੂਰ ਕਰ ਦਿੱਤਾ ਸੀ ਕਿ ਉਹ ਜੋ ਮਰਜ਼ੀ ਹੋ ਜਾਵੇ, ਆਖਿਰ 'ਤੇ ਸਭ ਨੂੰ ਇਹ ਕਹੇਗਾ ਕਿ ਸਭ ਠੀਕ ਹੈ। ਤਾਰੋ ਨੂੰ ਮਿਲੇ ਇਹਨਾਂ ਅੰਦਰੂਨੀ ਜ਼ਖਮਾਂ ਕਾਰਨ ਅੱਜ ਉਸ ਦਾ ਬੱਚਾ ਉਸ ਦੇ ਕੋਲ ਨਹੀਂ ਸੀ। ਇੱਕ ਮਾਂ ਲਈ ਇਸ ਤੋਂ ਮੰਦਭਾਗਾ ਭਲਾ ਹੋਰ ਕੀ ਹੋ ਸਕਦਾ ਸੀ। ਇਸ ਵਕਤ ਉਹ ਐਸੀ ਮਾਨਸਿਕ ਤਕਲੀਫ਼ ਵਿੱਚੋਂ ਗੁਜ਼ਰ ਰਹੀ ਸੀ ਜਿਸ ਨੂੰ ਉਹ ਬੋਲ ਕੇ ਵੀ ਨਹੀਂ ਬਿਆਨ ਕਰ ਸਕਦੀ। ਕੁਝ ਦਿਨਾਂ ਬਾਅਦ ਤਾਰੋ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਘਰ ਆਈ ਤਾਂ ਤਾਰੋ ਨੂੰ ਘਰ ਦਾ ਵਿਹੜਾ ਵੀ ਵੱਢ-ਵੱਢ ਖਾਵੇ। ਜਿਸ ਵਿਹੜੇ ਵਿੱਚ ਕਿਸੇ ਬੱਚੇ ਦੀਆਂ ਕਿਲਕਾਰੀਆਂ ਗੂੰਜਦੀਆਂ ਸਨ, ਜਿਸ ਵਿਹੜੇ ਵਿੱਚ ਉਸਨੇ ਭੱਜਣਾ ਦੌੜਨਾ ਸੀ, ਉਹ ਵਿਹੜਾ ਆਬਾਦ ਹੋਣ ਤੋਂ ਪਹਿਲਾਂ ਹੀ ਉੱਜੜ ਚੁੱਕਿਆ ਸੀ। ਇਸ ਸੁੰਨੇ ਵਿਹੜੇ ਵਿੱਚ ਹੁਣ ਉਸਦਾ ਜੀਅ ਨਹੀਂ ਸੀ ਲੱਗਦਾ। ਉਸ ਨੂੰ ਲੱਗਦਾ ਸੀ ਜਿਵੇਂ ਇਸ ਵਿਹੜੇ ਦੇ ਨਾਲ-ਨਾਲ ਉਸ ਦੀ ਜ਼ਿੰਦਗੀ ਵਿੱਚ ਵੀ ਵੀਰਾਨੀ ਆ ਗਈ ਹੋਵੇ। ਉੱਤੋਂ ਜਿੰਦਾ ਵੀ ਤਾਂ ਉਸ ਦਿਨ ਦਾ ਤਾਰੋ ਨਾਲ ਉਖੜਿਆ-ਉਖੜਿਆ ਰਹਿਣ ਲੱਗ ਪਿਆ ਸੀ, ਜਦ ਕਿ ਜਿਸ ਵੇਲੇ ਤਾਰੋ ਨੂੰ ਜਿੰਦੇ ਦੀ ਸਭ ਤੋਂ ਵੱਧ ਜ਼ਰੂਰਤ ਸੀ, ਉਹ ਉਸ ਵੇਲੇ ਵੀ ਤਾਰੋ ਦਾ ਸਾਥ ਨਹੀਂ ਸੀ ਦੇ ਰਿਹਾ। ਇਨ੍ਹੀਂ ਦਿਨੀਂ ਤਾਰੋ ਨਾਲ ਇੱਕ ਨਵੀਂ ਗੱਲ ਹੋਈ। ਉਸ ਦੀ ਗੁਆਂਢਣ ਬੰਤੋ, ਜੋ ਉਸ ਨਾਲ ਇਸ ਗੱਲੋਂ ਈਰਖਾ ਕਰਦੀ ਸੀ। ਤਾਰੋ ਬੰਤੋ ਨਾਲੋਂ ਵੱਧ ਸੋਹਣੀ। ਉਸ ਦਾ ਆਪਣਾ ਪਤੀ ਕੈਲਾ ਬੰਤੋ ਦੇ ਹੋਣ ਦੇ ਬਾਵਜੂਦ ਵੀ ਆਪਣੀ ਗੁਆਂਢਣ ਤਾਰੋ 'ਤੇ ਅੱਖ ਰੱਖਦਾ। ਤਾਰੋ ਦੇ ਬੱਚਾ ਗੁਆਉਣ ਤੋਂ ਬਾਅਦ ਹੁਣ ਉਸ ਦੀ ਹਿਮਾਇਤ ਬਣ ਗਈ ਜਾਪਦੀ ਸੀ। ਪਤਾ ਨਹੀਂ ਹੁਣ ਇਹ ਉਸ ਦੀ ਹਮਦਰਦੀ ਸੀ ਜਾਂ ਉਸ ਦੇ ਮਨ ਦੀ ਕੋਈ ਖੁਰਾਫਾਤ, ਜੋ ਉਹ ਤਾਰੋ ਦੇ ਘਰ ਦਾ ਨਾ ਕੇਵਲ ਕੰਮਕਾਜ ਹੀ ਕਰ ਜਾਇਆ ਕਰਦੀ, ਸਗੋਂ ਇਸ ਦੁੱਖ ਤੋਂ ਉੱਭਰਨ ਵਿੱਚ ਉਸ ਦੀ ਪੂਰੀ ਸਹਾਇਤਾ ਵੀ ਕਰ ਰਹੀ ਸੀ। ਇੱਕ ਦਿਨ ਬੰਤੋ ਤਾਰੋ ਦੇ ਘਰ ਉਸ ਨੂੰ ਸੁਆਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਤਾਰੋ ਉਸ ਦੇ ਲੱਖ ਯਤਨਾਂ ਦੇ ਬਾਵਜੂਦ ਵੀ ਸੌ ਨਹੀਂ ਸੀ ਰਹੀ। ਤਾਰੋ ਮੁੜ ਤੜੇ ਪਿਛਲੀਆਂ ਗੱਲਾਂ ਲੈ ਕੇ ਬਹਿ ਜਾਂਦੀ, ਜਦਕਿ ਬੰਤੋ ਉਸ ਨੂੰ ਵਾਰ-ਵਾਰ ਇਹ ਕਹਿੰਦੀ ਥੱਕ ਗਈ ਕਿ ਉਹ ਇਹ ਸਭ ਗੱਲਾਂ ਨਾ ਕਰੇ, ਉਹ ਬਸ ਚੁੱਪ ਕਰਕੇ ਸ਼ਾਂਤ ਰਹੇ ਤੇ ਸੌਣ ਦੀ ਕੋਸ਼ਿਸ਼ ਕਰੇ। ਪਰ ਤਾਰੋ ਦੇ ਮਨ ਦੀ ਹਾਲਤ ਇੰਨੀ ਛੇਤੀ ਸੰਭਲਣ ਵਾਲੀ ਨਹੀਂ ਸੀ। ਕੁਝ ਉਸ ਨੂੰ ਜਿੰਦੇ ਦਾ ਦਿਨ-ਬ-ਦਿਨ ਬਦਲਦਾ ਵਿਵਹਾਰ ਵੀ ਤਕਲੀਫ਼ ਦੇ ਰਿਹਾ ਸੀ। ਉਹ ਜਿੰਦੇ ਤੋਂ ਐਸੀ ਉਮੀਦ ਨਹੀਂ ਸੀ ਰੱਖਦੀ। ਉਹ ਸੋਚਦੀ ਸੀ ਕਿ ਜੇਕਰ ਉਹ ਜਿੰਦੇ ਨਾਲ ਹਰ ਕਦਮ 'ਤੇ ਉਸ ਦੇ ਨਾਲ ਖੜ੍ਹੀ ਹੈ ਤਾਂ ਉਸ ਨੂੰ ਵੀ ਤਾਂ ਚਾਹੀਦਾ ਹੈ ਕਿ ਉਹ ਵੀ ਉਸ ਦਾ ਸਾਥ ਦੇਵੇ। ਜਿੰਦਾ ਕੀ ਸੋਚਦਾ ਹੈ ਕਿ ਕੀ ਕੇਵਲ ਉਸਨੇ ਬੱਚਾ ਗਵਾਇਆ ਹੈ ਜਾਂ ਕੇਵਲ ਉਹੀ ਹੈ ਜਿਸ ਨੂੰ ਪੀੜ ਹੋਈ ਹੈ? ਉਹ ਬਾਪ ਨਹੀਂ ਬਣ ਸਕਿਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਕਦੇ ਵੀ ਬਾਪ ਨਹੀਂ ਬਣ ਸਕੇਗਾ। ਖੁਦ ਨੂੰ ਤਾਰੋ ਤੇ ਇਸ ਦੁਨੀਆ ਤੋਂ ਦੂਰ ਕਰਕੇ ਉਹ ਕੀ ਸੋਚਦਾ ਏ, ਉਹ ਆਪ ਆਪਣੇ ਹੱਥੀਂ ਆਪਣੀ ਜ਼ਿੰਦਗੀ ਨੂੰ ਖ਼ਤਮ ਕਰ ਪਵੇਗਾ? ਕੀ ਉਸ ਨੂੰ ਸੱਚਮੁੱਚ ਹੀ ਲੱਗਦਾ ਹੈ ਕਿ ਉਸ ਦੀ ਜ਼ਿੰਦਗੀ ਖ਼ਤਮ ਹੋ ਚੱਲੀ ਹੈ, ਜਾਂ ਉਹ ਇਹ ਸੋਚਦਾ ਹੈ ਕਿ ਹੁਣ ਉਸ ਦੇ ਜੀਣ ਦਾ ਕੋਈ ਅਰਥ ਹੀ ਨਹੀਂ ਰਿਹਾ? ਇਸ ਲਿਹਾਜ਼ ਤੋਂ ਤਾਂ ਇਹ ਸਭ ਗੱਲਾਂ ਤਾਰੋ ਵੀ ਸੋਚ ਸਕਦੀ ਹੈ। ਉਹ ਵੀ ਖੁਦ ਨੂੰ ਦੁਨੀਆ ਤੋਂ ਦੂਰ ਕਰਕੇ ਅਨੰਤ ਤਕਲੀਫ਼ ਦਾ ਇੱਕ ਜਿਉਂਦਾ ਜਾਗਦਾ ਨਮੂਨਾ ਬਣ ਕੇ ਰਹਿ ਸਕਦੀ ਹੈ। ਕੀ ਲੋੜ ਹੈ ਉਸ ਨੂੰ ਆਪਣੇ ਅੰਦਰ ਦੀ ਪੀੜ ਆਪਣੇ ਅੰਦਰ ਹੀ ਦੱਬ ਕੇ ਰੱਖਣ ਦੀ? ਕਿਉਂ ਉਹ ਚੁੱਪਚਾਪ ਸਭ ਕੁਝ ਸਹਾਰ ਰਹੀ ਹੈ? ਕਿਉਂ ਨਹੀਂ ਚੀਕਦੀ ਪਈ? ਕਿਉਂ ਨਹੀਂ ਕੀਰਨੇ ਪਾ ਰਹੀ? ਕਿਉਂ ਖੁਦ ਦੇ ਅੱਥਰੂਆਂ ਨੂੰ ਤੁਪਕਾ-ਤੁਪਕਾ ਵਹਾਉਣ ਲਈ ਮਜਬੂਰ ਹੈ? ਕੀ ਉਹ ਇਨਸਾਨ ਨਹੀਂ ਜਾਂ ਉਸ ਦੇ ਅੰਦਰ ਕੋਈ ਜਜ਼ਬਾਤ ਨਹੀਂ? ਕੀ ਉਸ ਨੂੰ ਕੁਝ ਮਹਿਸੂਸ ਨਹੀਂ ਹੁੰਦਾ? ਕੀ ਇੱਕ ਔਰਤ ਦੀ ਪੀੜ, ਉਸ ਦੀ ਤਕਲੀਫ਼, ਉਸ ਦਾ ਦੁੱਖ ਤੇ ਉਸ ਦਾ ਦਰਦ ਇੱਕ ਮਰਦ ਦੇ ਲਈ ਕੁਝ ਵੀ ਨਹੀਂ? ਕੀ ਇਹਨਾਂ ਭਾਵਾਂ ਦੇ ਕੋਈ ਮਾਇਨੇ ਨਹੀਂ? ਕੀ ਵਿਪਰੀਤ ਪਰਿਸਥਿਤੀਆਂ ਆਉਣ 'ਤੇ ਇੱਕ ਮਰਦ ਦੀ ਇੱਕ ਔਰਤ ਦੇ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ? ਕੀ ਔਰਤ ਨੂੰ ਇੰਨਾ ਵੀ ਹੱਕ ਨਹੀਂ ਕਿ ਇਹੋ ਜਿਹੀ ਕਿਸੇ ਸਥਿਤੀ ਵਿੱਚ ਉਹ ਆਪਣੇ ਮਰਦ ਤੋਂ ਉਸ ਦਾ ਸਾਥ ਭਾਲ ਸਕੇ ਜਾਂ ਉਸ ਤੋਂ ਕੋਈ ਉਮੀਦ ਹੀ ਲਗਾ ਸਕੇ? ਕਿਉਂ ਪੀੜ ਵਿੱਚ ਨਿਪੀੜ ਹੋਣਾ ਕੇਵਲ ਔਰਤ ਦੇ ਹੀ ਹਿੱਸੇ ਹੈ? ਕਿਉਂ ਉਸ ਦੇ ਅੱਥਰੂਆਂ ਨੂੰ ਉਸ ਦੀ ਕਮਜ਼ੋਰੀ ਦੱਸਿਆ ਜਾਂਦਾ ਹੈ? ਕਿਉਂ ਉਸ ਤੋਂ ਇਹ ਆਸ ਰੱਖੀ ਜਾਂਦੀ ਹੈ ਕਿ ਉਹ ਦੁੱਖ ਨੂੰ ਜਰੇ, ਪਰ ਉਸ ਨੂੰ ਜ਼ਾਹਿਰ ਨਾ ਕਰੇ? ਉਸ ਦਿਨ ਪਹਿਲੀ ਵਾਰ ਬੰਤੋ ਨੇ ਤਾਰੋ ਨੂੰ ਆਪਣੇ ਬੀਤੇ ਜੀਵਨ ਦੀ ਕਹਾਣੀ ਦੱਸੀ। ਦੱਸਿਆ ਸੀ ਕਿ ਉਹ ਕਿੰਜ ਕਲਕੱਤੇ ਤੋਂ ਪੰਜਾਬ ਆਈ। ਕਾਹਲੀ ਵੱਲ ਖਾਂਦੀ ਸੜਕ 'ਤੇ ਟਰੱਕ ਨੇ ਇੱਕੋ ਦਮ ਬ੍ਰੇਕ ਮਾਰੀ ਤੇ ਉਸ ਦੇ ਪਿੱਛੇ ਆ ਰਹੀ ਗੱਡੀ ਸਿੱਧਾ ਟਰੱਕ ਵਿੱਚ ਜਾ ਵੱਜੀ। ਕੁਝ ਚਿਰ ਨੂੰ ਟਰੱਕ 'ਚੋਂ ਇੱਕ ਬੰਦਾ ਬਾਹਰ ਆਇਆ। ਲੰਬਾ ਤਕੜਾ ਜੁੱਸਾ ਜੁੱਸਾ, ਮੋਟੀਆਂ ਸੰਘਣੀਆਂ ਮੁੱਛਾਂ ਤੇ ਸੁੱਜੀਆਂ ਅੱਖਾਂ ਵਿੱਚ ਤੈਰਦੇ ਸੁਰਖ਼ ਲਾਲ ਡੋਰੇ। "ਨਾ ਤੈਨੂੰ ਦਿਸਦਾ ਨਹੀਂ, ਅੰਨ੍ਹਾ ਹੋਇਆਂ?" ਉਹ ਬੰਦਾ ਸੜਕ ਦੇ ਵਿੱਚੋਂ-ਵਿੱਚੋਂ ਪਏ ਇੱਕ ਬੰਦੇ ਨੂੰ ਗਾਲ੍ਹਾਂ ਕੱਢਣ ਲੱਗਿਆ। ਇੰਨੇ ਨੂੰ ਪਿਛਲੀ ਕਾਰ ਵਿੱਚ ਬੈਠਾ ਸਵਾਰ ਵੀ ਉਸ ਭਲਵਾਨ ਬੰਦੇ ਨਾਲ ਆਡਾ ਲਾਉਣ ਲਈ ਆ ਗਿਆ। ਉਸ ਨੇ ਆਉਂਦੇ ਹੀ ਉਕਤ ਭਲਵਾਨ ਬੰਦੇ ਨੂੰ ਇੱਥੋਂ ਦੀ ਸਥਾਨਕ ਭਾਸ਼ਾ ਬੰਗਾਲੀ ਵਿੱਚ ਅਵਾ-ਤਵਾ ਬੋਲਣਾ ਸ਼ੁਰੂ ਕਰ ਦਿੱਤਾ। ਭਲਵਾਨ ਬੰਦੇ ਨੂੰ ਉਸ ਵਿਅਕਤੀ ਦਾ ਕਿਹਾ ਕੁਝ ਵੀ ਸਮਝ ਨਾ ਆਇਆ, ਪਰ ਉਸ ਦੀ ਟੈਂ-ਟੈਂ ਸੁਣ ਕੇ ਉਸ ਦਾ ਗੁੱਸਾ ਜ਼ਰੂਰ ਸੱਤਵੇਂ ਅਸਮਾਨ ਨੂੰ ਪੁੱਜ ਗਿਆ। "ਸਾਲਾ ਕੀ ਬਕਦਾ, ਆਹ ਫੜ ਪੈਸੇ ਤੇ ਜਾ ਦਫ਼ਾ ਹੋ।" ਇੱਕ ਦਬਕਾ ਜਿਹਾ ਮਾਰ ਕੇ ਭਲਵਾਨ ਬੰਦੇ ਨੇ ਇਸ ਬੰਦੇ ਨੂੰ, ਕਾਰ ਵਾਲੇ ਨੂੰ ਤਾਂ ਭਜਾ ਦਿੱਤਾ, ਪਰ ਜਿਹੜਾ ਬੰਦਾ ਸੜਕ ਦੇ ਵਿੱਚੋਂ-ਵਿੱਚ ਇਸ ਭਲਵਾਨ ਬੰਦੇ ਦੇ ਟਰੱਕ ਦੇ ਸਾਹਮਣੇ ਪਿਆ ਸੀ, ਇਹ ਹਾਲੇ ਵੀ ਆਪਣੀ ਥਾਂ ਤੋਂ ਕੁਥਾਂ ਨਹੀਂ ਸੀ ਹੋਇਆ। "ਕੌਣ ਆ ਓਏ?" ਪੈਰ ਦੇ ਠੁੱਡ ਨਾਲ ਜਦ ਭਲਵਾਨ ਬੰਦੇ ਨੇ ਉਸ ਬੰਦੇ ਨੂੰ ਹਿਲਾਇਆ ਤਾਂ ਉਸ ਵੇਖਿਆ ਕਿ ਬੰਦਾ ਕਾਫ਼ੀ ਜ਼ਖ਼ਮੀ ਹਾਲਤ ਵਿੱਚ ਸੀ। ਲੱਗਦਾ ਸੀ ਜਿਵੇਂ ਨਾਲ ਦੀ ਪਹਾੜੀ ਤੋਂ ਰੁੜ੍ਹਦਾ-ਰੁੜ੍ਹਦਾ ਸੜਕ 'ਤੇ ਆ ਗਿਆ ਸੀ। ਇਹ ਉਹੀ ਸੀ ਕੈਲਾ, ਜੋ ਇਸ ਵਕਤ ਅਰਧ-ਚੇਤਨ ਅਵਸਥਾ ਵਿੱਚ ਉਸ ਨੂੰ ਆਲੇ-ਦੁਆਲੇ ਕੀ ਵਾਪਰ ਰਿਹਾ ਸੀ, ਇਹ ਤਾਂ ਮਹਿਸੂਸ ਹੋ ਰਿਹਾ ਸੀ, ਪਰ ਇਸ ਸਭ ਕਾਸੇ ਦੀ ਉਸ ਨੂੰ ਸਮਝ ਨਹੀਂ ਸੀ ਲੱਗ ਰਹੀ। ਇਸ ਵਕਤ ਨਾ ਉਸ ਤੋਂ ਅੱਖਾਂ ਹੀ ਖੋਲ੍ਹੀਆਂ ਜਾ ਰਹੀਆਂ ਸਨ ਤੇ ਨਾ ਹੀ ਕੁਝ ਬੋਲਿਆ ਹੀ ਜਾ ਰਿਹਾ ਸੀ। ਉਸ ਦੀਆਂ ਸੱਟਾਂ ਕਾਫ਼ੀ ਗੁੱਝੀਆਂ ਸਨ, ਪਰ ਗਨੀਮਤ ਸੀ ਕਿ ਉਹ ਹੋਸ਼ ਵਿੱਚ ਸੀ। ਆਹ ਦਰਦ ਭਰੀ ਇੱਕ ਆਹ ਕੈਲੇ ਦੇ ਮੂੰਹੋਂ ਉਸ ਵਕਤ ਨਿਕਲੀ, ਜਦੋਂ ਉਸ ਭਲਵਾਨ ਬੰਦੇ ਨੇ ਉਸ ਨੂੰ ਠੁੱਡਾ ਮਾਰਿਆ, ਜਿਸ ਨਾਲ ਭਲਵਾਨ ਬੰਦਾ ਵੀ ਇਹ ਸਮਝ ਗਿਆ ਕਿ ਉਸ ਦੇ ਸਾਹਮਣੇ ਪਿਆ ਸ਼ਖ਼ਸ ਸੱਚਮੁੱਚ ਹੀ ਕਿਸੇ ਤਕਲੀਫ਼ ਵਿੱਚ ਹੈ। ਥੋੜ੍ਹੀ ਦੇਰ ਨੂੰ ਉਸਨੇ ਕੈਲੇ ਨੂੰ ਸਹਾਰਾ ਦਿੰਦੇ ਹੋਏ ਆਪਣੇ ਟਰੱਕ ਦੇ ਪਿਛਲੇ ਪਾਸੇ ਦੇ ਕੰਟੇਨਰ ਵਿੱਚ ਬਿਠਾ ਲਿਆ, ਪਰ ਸ਼ਾਇਦ ਉਹ ਭੁੱਲ ਗਿਆ ਸੀ ਕਿ ਜਿਸ ਥਾਂ ਉਸਨੇ ਕੈਲੇ ਨੂੰ ਬਿਠਾਇਆ ਸੀ, ਉਹ ਥਾਂ ਕੈਲੇ ਤੋਂ ਇਲਾਵਾ ਕੋਈ ਹੋਰ ਵੀ ਮੌਜੂਦ ਸੀ। ਟਰੱਕ ਸਟਾਰਟ ਕਰ ਉਹ ਭਲਵਾਨ ਬੰਦੇ ਨੇ ਉੱਚੀ ਆਵਾਜ਼ ਵਿੱਚ ਗਾਣੇ ਲਗਾ ਲਏ। ਸ਼ਾਇਦ ਉਹ ਇਸ ਗੱਲ ਦੀ ਖੁਸ਼ੀ ਮਨਾ ਰਿਹਾ ਸੀ, ਅੱਜ ਉਸਦੇ ਹੱਥੋਂ ਦੋ ਚੰਗੇ ਕੰਮ ਹੋਣ ਜਾ ਰਹੇ ਸਨ। ਪਹਿਲਾਂ ਤਾਂ ਇਹ ਕਿ ਉਸਨੇ ਇੱਕ ਜ਼ਖ਼ਮੀ ਬੰਦੇ ਨੂੰ ਸਹਾਰਾ ਦੇ ਕੇ ਉਸ ਨੂੰ ਵਕਤ ਸਿਰ ਹਸਪਤਾਲ ਪਹੁੰਚਾਉਣ ਦਾ ਬੀੜਾ ਚੁੱਕਿਆ ਸੀ, ਜਿਵੇਂ ਕਿ ਉਸਨੇ ਕੁਝ ਦੇਰ ਪਹਿਲਾਂ ਕੇਲੇ ਨੂੰ ਕੈਲੇ ਨੂੰ ਆਖਿਆ ਸੀ, ਤੇ ਦੂਜਾ ਇਹ ਕਿ ਛੇਤੀ ਹੀ ਉਸਦੇ ਘਰ ਉਸਦੀ ਬੁੱਢੜੀ ਮਾਂ ਨੂੰ ਆਪਣੇ ਬੁਢਾਪੇ ਦਾ ਸਹਾਰਾ ਮਿਲ ਜਾਣਾ ਸੀ, ਜਿਵੇਂ ਕਿ ਉਹ ਪੰਜਾਬ ਆਪਣੀ ਮਾਂ ਨਾਲ ਵਾਅਦਾ ਕਰਕੇ ਆਇਆ ਸੀ ਕਿ ਛੇਤੀ ਹੀ ਉਹ ਉਸਦੀ ਨੂੰਹ ਰਾਣੀ ਨੂੰ ਘਰ ਲੈ ਕੇ ਆਏਗਾ, ਯਾਨੀ ਕਿ ਜਲਦ ਹੀ ਵਿਆਹ ਕਰਵਾ ਲਵੇਗਾ। ਸੋ ਜਿਸ ਨੂੰਹ ਰਾਣੀ ਨੂੰ ਉਹ ਛੇਤੀ ਹੀ ਆਪਣੀ ਮਾਂ ਨਾਲ ਮਿਲਵਾਉਣ ਜਾ ਰਿਹਾ ਸੀ, ਇਹ ਉਹੀ ਸੀ ਜੋ ਉਸ ਭਲਵਾਨ ਬੰਦੇ ਦੇ ਟਰੱਕ ਵਿੱਚ ਪਹਿਲਾਂ ਤੋਂ ਹੀ ਮੌਜੂਦ ਸੀ। ਅੰਦਾਜ਼ਨ ਹੁਣ ਤੱਕ ਦਾ ਦ੍ਰਿਸ਼ ਉਸ ਨੂੰ ਇੱਕ ਚੰਗਾ ਤੇ ਨੇਕ ਆਦਮੀ ਦੱਸਣ ਲਈ ਕਾਫ਼ੀ ਸੀ, ਪਰ ਕੀ ਸੱਚਮੁੱਚ ਉਹ ਬੰਦਾ ਇਹੋ ਜਿਹਾ ਸੀ? ਦੋ ਸਾਲ ਪਹਿਲਾਂ। "ਓ ਤੂੰ ਚੱਲ ਤਾਂ ਸਹੀ, ਵੇਖੀਂ ਕਿੱਦਾਂ ਨਜ਼ਾਰੇ ਆਉਂਦੇ।" ਤਿਰਲੋਕ ਠੇਕੇ ਤੋਂ ਬਾਹਰ ਆਉਂਦੇ ਹੀ ਸ਼ੀਰੇ, ਉਕਤ ਭਲਵਾਨ ਬੰਦੇ ਦੀ ਕੰਡ 'ਤੇ ਧੱਫਾ ਮਾਰਦਿਆਂ ਹੋਇਆਂ ਕਹਿਣ ਲੱਗਾ। ਇਸ ਵਕਤ ਉਸਦੇ ਚਿਹਰੇ ਦੀ ਇਹ ਮੁਸਕਰਾਹਟ ਉਸ ਦੀਆਂ ਅੱਖਾਂ ਵਿੱਚ ਪਲ ਰਹੀ ਸ਼ਰਾਰਤ ਨੂੰ ਦੱਸਣ ਲਈ ਕਾਫ਼ੀ ਸੀ। ਰੋਜ਼ ਨਾਲੋਂ ਅੱਜ ਉਸਨੇ ਵੱਧ ਸ਼ਰਾਬ ਪੀਤੀ ਹੋਈ ਜਾਪਦੀ ਸੀ। ਕਿਉਂਕਿ ਰੋਜ਼ ਤਾਂ ਉਹ ਆਪਣੇ ਪੱਲਿਓਂ ਪੈਸੇ ਖਰਚ ਕੇ ਅੱਧੀਆ ਖਰੀਦਦਾ ਸੀ, ਪਰ ਅੱਜ ਉਸ ਨੂੰ ਪੀਣ ਲਈ ਵੀ ਵਿਦੇਸ਼ੀ ਮਿਲ ਗਈ ਤੇ ਪੈਸਾ ਵੀ ਉਸਦੀ ਜੇਬ ਵਿੱਚੋਂ ਇੱਕੋ ਵੀ ਖਰਚ ਨਹੀਂ ਸੀ ਹੋਇਆ। ਇਹ ਮਿਹਰਬਾਨੀ ਸਾਰੀ ਸ਼ੀਰੇ ਦੀ ਹੀ ਸੀ। ਸ਼ੀਰੇ ਨੇ ਅੱਜ ਆਪਣੀ ਦੋਸਤੀ ਦੇ ਨਾਂ 'ਤੇ ਦਾਅਵਤ ਦਿੱਤੀ ਸੀ। ਸ਼ਰਾਬ ਦੀ ਦਾਅਵਤ ਤਾਂ ਤਾਜੁਬ ਦੀ ਗੱਲ ਤਾਂ ਇਹ ਸੀ ਕਿ ਤਿਰਲੋਕ ਨਾਲ ਮੁਲਾਕਾਤ ਸ਼ੀਰੇ ਦੀ ਅੱਜ ਹੀ ਹੋਈ ਸੀ, ਪਰ ਰਾਤ ਦੀ ਗਹਿਰਾਈ ਨਾਲ ਦੋਵਾਂ ਦੀ ਦੋਸਤੀ ਵੀ ਗਹਿਰੀ ਹੁੰਦੀ ਜਾ ਰਹੀ ਸੀ। ਤਿਰਲੋਕ ਭਾਵੇਂ ਕਲਕੱਤੇ ਦਾ ਸਥਾਨਕ ਵਾਸੀ ਸੀ, ਪਰ ਮੂਲ ਰੂਪ 'ਚ ਉਹ ਵੀ ਪੰਜਾਬੀ ਹੀ ਸੀ। ਬਿਲਕੁਲ ਸ਼ੀਰੇ ਵਾਂਗ ਹੀ। ਦੋਵਾਂ ਦੀ ਇੰਨੀ ਛੇਤੀ ਦੋਸਤੀ ਪੈ ਜਾਣ ਦਾ ਇੱਕ ਕਾਰਨ ਇਹ ਵੀ ਸੀ ਕਿ ਦੋਨਾਂ ਦਾ ਕੰਮ ਇੱਕੋ ਹੀ ਜਿਹਾ ਸੀ, ਡਰਾਈਵਰੀ ਦਾ। ਸ਼ੀਰਾ ਕਲਕੱਤੇ ਮਾਲ ਡਿਲੀਵਰ ਕਰਨ ਆਉਂਦਾ ਸੀ ਤੇ ਤਿਰਲੋਕ ਪੰਜਾਬ ਮਾਲ ਲੈਣ ਲਈ ਹੀ ਜਾਂਦਾ ਸੀ।
ਗੱਲ ਤਰਲੋਕ ਦੀ ਕਰੀਏ ਤਾਂ ਉਸ ਦਾ ਇੱਕ ਗੁੱਝਾ ਕਾਰਨ ਸੀ ਸ਼ੀਰੇ ਨੂੰ ਆਪਣੇ ਦੋਸਤ ਬਣਾਉਣ ਦਾ। ਉਹ ਇਹ ਕਿ ਤਰਲੋਕ ਖਾਣ-ਪੀਣ ਦਾ ਭੁੱਖਾ ਸੀ। ਉਸ ਲਈ ਤਾਂ ਜਿੱਥੇ ਦੇਖਾਂ ਤਵਾ ਪਰਾਤ, ਉੱਥੇ ਗਾਵਾਂ ਸਾਰੀ ਰਾਤ ਵਾਲੀ ਅਖਾਣ ਬੜੇ ਹੀ ਚੰਗੇ ਤਰੀਕੇ ਢੁੱਕਦੀ ਸੀ। ਦਿਨ ਦੇ ਵੇਲੇ ਦੱਬ ਕੇ ਕੰਮ ਕਰਨਾ ਤੇ ਰਾਤ ਦੇ ਵੇਲੇ ਮਨ ਦੀ ਮੌਜ ਵਿੱਚ ਰਹਿਣਾ ਉਸ ਦੇ ਨਿਤਨੇਮ ਵਿੱਚ ਸ਼ੁਮਾਰ ਸੀ। ਉਸ ਨੂੰ ਰੰਗ-ਤਮਾਸ਼ੇ ਦੇਖਣ ਦਾ ਵੀ ਸ਼ੌਕ ਸੀ। ਛੁੱਟੀ ਵਾਲੇ ਦਿਨ ਉਹ ਜ਼ਰੂਰ ਥੀਏਟਰ ਜਾਂਦਾ ਸੀ, ਜਦਕਿ ਹਫ਼ਤੇ ਵਿੱਚ ਇੱਕ ਜਾਂ ਦੋ ਵਾਰੀ ਸ਼ੁਗਲ ਮੇਲਾ ਵੇਖਣ ਜਾਣਾ। ਅੱਜ ਵੀ ਉਹ ਸ਼ੁਗਲ ਮੇਲਾ ਵੇਖਣ ਹੀ ਜਾ ਰਿਹਾ ਸੀ, ਪਰ ਐਤਕੀਂ ਉਸ ਦੇ ਨਾਲ ਉਸ ਦਾ ਨਵਾਂ ਬਣਿਆ ਦੋਸਤ ਸ਼ੀਰਾ ਵੀ ਸੀ, ਜਿਸ ਨੂੰ ਹਾਲੇ ਤੱਕ ਤਿਰਲੋਕ ਨੇ ਇਹ ਨਹੀਂ ਸੀ ਦੱਸਿਆ ਕਿ ਉਹ ਉਸ ਨੂੰ ਲਿਜਾ ਕਿੱਥੇ ਰਿਹਾ ਸੀ। ਥੋੜ੍ਹੀ ਹੀ ਦੇਰ ਨੂੰ ਦੋਵੇਂ ਸ਼ਹਿਰ ਦੀ ਇੱਕ ਭੀੜੀ ਜਿਹੀ ਗਲੀ ਵਿੱਚ ਜਾ ਵੜੇ। ਉੱਥੇ ਆਹ ਕਿੱਥੇ ਲੈ ਆਇਆ ਤੂੰ ਮੈਨੂੰ? ਸ਼ੀਰੇ ਨੇ ਇਹੋ ਜਿਹੀ ਜਗ੍ਹਾ ਪਹਿਲੇ ਕਦੇ ਨਹੀਂ ਸੀ ਵੇਖੀ। ਇਹ ਗਲੀ ਭੀੜੀ ਭਾਵੇਂ ਸੀ, ਪਰ ਇਸ ਗਲੀ ਵਿੱਚ ਰਹਿਣ ਵਾਲਿਆਂ ਦੀ ਤਾਦਾਦ ਇਸ ਤੋਂ ਵੀ ਕਿਤੇ ਵੱਧ ਸੀ। ਰਹਿਣ ਵਾਲਿਆਂ ਵਿੱਚੋਂ ਬਹੁਤੀਆਂ ਤਾਂ ਜ਼ਨਾਨੀਆਂ ਹੀ ਸਨ, ਜਿਨ੍ਹਾਂ ਦਾ ਮੁੱਖ ਧੰਦਾ ਇੱਥੇ ਰੰਗ-ਤਮਾਸ਼ੇ ਵਿਖਾਉਣਾ ਹੀ ਸੀ। ਤੂੰ ਮੁਜਰਾ ਦਿਖਾਉਣ ਲਈ ਲਿਆਇਆਂ ਇੱਥੇ? ਸਥਿਤੀ ਤੋਂ ਸ਼ੀਰੇ ਨੂੰ ਥੋੜ੍ਹਾ ਬਹੁਤ ਅੰਦਾਜ਼ਾ ਹੋਣ ਲੱਗਾ ਲੱਗਾ ਸੀ ਕਿ ਉਹ ਇਸ ਵਕਤ ਕਿਹੋ ਜਿਹੀ ਥਾਂ 'ਤੇ ਆਇਆ ਸੀ। ਆਹੋ, ਕਿਉਂ, ਕੀ ਹੋਇਆ? ਕਦੇ ਵੇਖਿਆ ਨਹੀਂ ਕਿ ਤੈਂ? ਤਰਲੋਕ ਨੇ ਅੱਖਾਂ ਨਚਾਉਂਦੇ ਹੋਏ ਪੁੱਛਿਆ। ਨਹੀਂ, ਨਾਲੇ ਮੈਂ ਵੇਖਣਾ ਵੀ ਨਹੀਂ। ਚੱਲ ਚੱਲੀਏ ਇੱਥੋਂ। ਸ਼ੀਰਾ ਜਿੰਨੀ ਜਲਦੀ ਹੋ ਸਕੇ ਇਸ ਥਾਂ ਤੋਂ ਬਾਹਰ ਨਿਕਲਣਾ ਚਾਹੁੰਦਾ ਸੀ, ਜਿਵੇਂ ਇਸ ਭੀੜੀ ਗਲੀ ਵਿੱਚ ਉਸਦਾ ਦਮ ਘੁੱਟ ਰਿਹਾ ਹੋਵੇ। ਹਾਂ ਕਮਲਿਆ, ਡਰਦਾ ਕਾਹਤੋਂ ਏਂ? ਚੰਗਾ ਉਹ ਦੇਖ, ਉਹ ਖਿੜਕੀ ਲਾਗੇ ਲੱਗੇ ਗੋਲ-ਗੋਲ ਜਿਹੇ ਲਾਟੂ। ਆਪਾਂ ਭਰਾਵਾ ਉੱਥੇ ਹੀ ਜਾਣਾ ਹੈ, ਉਹੀ ਮੰਜ਼ਿਲ ਹੈ ਆਪਣੀ। ਕੁਝ ਸਮਝਿਆ ਕਿ ਨਹੀਂ? ਤਿਰਲੋਕ ਮਸਕੜਿਆ ਜਿਹਾ ਹਾਸਾ ਹੱਸਿਆ। ਕੋਈ ਦਸ ਕੁ ਦਰਵਾਜ਼ੇ ਛੱਡ ਕੇ ਇੱਕ ਖਿੜਕੀ ਆਉਂਦੀ ਸੀ, ਯਾਨੀ ਕਿ ਸ਼ੀਰਾ ਤੇ ਤਰਲੋਕ ਆਪਣੀ ਮੰਜ਼ਿਲ ਤੋਂ ਕੋਈ ਬਹੁਤਾ ਦੂਰ ਨਹੀਂ ਸਨ। ਪੰਜ ਕੁ ਮੰਜ਼ਿਲਾਂ ਦੀ ਇੱਕ ਵੱਡੀ ਸਾਰੀ ਇਮਾਰਤ ਦੀ ਤੀਜੀ ਮੰਜ਼ਿਲ 'ਤੇ ਇਹ ਖਿੜਕੀ ਮੌਜੂਦ ਸੀ, ਜੋ ਬਾਹਰ ਬੀਹੀ ਵੱਲ ਨੂੰ ਖੁੱਲ੍ਹਦੀ ਸੀ। ਇਮਾਰਤ ਦੀ ਇਸ ਮੰਜ਼ਿਲ 'ਤੇ ਤਿੰਨ ਕਮਰੇ ਮੌਜੂਦ ਸਨ, ਦੋ ਛੋਟੇ ਕਮਰੇ ਤੇ ਇੱਕ ਵੱਡਾ ਹਾਲ ਕਮਰਾ। ਇਹ ਹਾਲ ਕਮਰਾ ਵੀ ਬੇਤਾਵੀ ਦੀ ਮਹਿਫ਼ਲ ਨਾਲ ਜਾਣਿਆ ਜਾਂਦਾ ਸੀ, ਜਿੱਥੇ ਕਿ ਉਸ ਸਮੇਤ ਕੁਝ ਹੋਰ ਔਰਤਾਂ ਵੀ ਮੁਜਰਾ ਕਰਦੀਆਂ ਸਨ। ਬੇਤਾਵੀ ਆਪਣੇ ਇਲਾਕੇ ਦੀ ਸਭ ਤੋਂ ਮਸ਼ਹੂਰ ਮੁਜਰੇ ਵਾਲੀ ਸੀ। ਬੇਸ਼ੱਕ ਉਹ ਇੰਨੀ ਖੂਬਸੂਰਤ ਤਾਂ ਨਹੀਂ ਸੀ, ਪਰ ਉਸਦੇ ਨੈਣ-ਨਕਸ਼ ਇੰਨੇ ਦਿਲਕਸ਼ ਸਨ ਕਿ ਹਰ ਕੋਈ ਹੀ ਉਸ ਦੀਆਂ ਅਦਾਵਾਂ ਦਾ ਕਾਇਲ ਹੋ ਜਾਂਦਾ ਸੀ। ਜਦ ਦੋਵੇਂ ਦੋਸਤ ਤੀਜੀ ਮੰਜ਼ਿਲ ਦੇ ਇਸ ਹਾਲ ਕਮਰੇ ਵਿੱਚ ਪਹੁੰਚੇ ਤਾਂ ਮਹਿਫ਼ਲ ਪਹਿਲਾਂ ਹੀ ਸਜੀ ਪਈ ਸੀ। ਮੁਜਰਾ ਵੇਖਣ ਵਾਲੇ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਸੀ। ਬਹੁਤੇ ਤਾਂ ਇਹਨਾਂ ਵਿੱਚੋਂ ਅਮੀਰ ਘਰਾਣਿਆਂ ਦੇ ਸਨ, ਕੁਝ ਕੁ ਮੱਧ ਵਰਗੀ ਵੀ ਹੋਣਗੇ, ਜਦਕਿ ਨਿਹਾਇਤੀ ਨਖੱਟੂ ਤਾਂ ਇੱਕ ਦੋ ਹੀ ਸਨ। ਉਂਝ ਬਿਨਾਂ ਪੈਸੇ ਦਿੱਤੇ ਇੱਥੇ ਕਿਸੇ ਨੂੰ ਵੀ ਖੜ੍ਹਨ ਦੀ ਇਜਾਜ਼ਤ ਤਾਂ ਨਹੀਂ ਸੀ, ਪਰ ਇਹ ਨਖੱਟੂ ਬੇਤਾਵੀ ਦੇ ਖਾਸ ਸਨ। ਉਹ ਇਸ ਲਈ ਕਿ ਇਹ ਬੇਤਾਵੀ ਲਈ ਗ੍ਰਾਹਕ ਜੋੜਨ ਦਾ ਕੰਮ ਕਰਦੇ ਸਨ। ਕਿਉਂ ਆਏ ਫੇਰ ਨਜ਼ਾਰੇ? ਮੁਜਰਾ ਖ਼ਤਮ ਹੋਇਆ ਤਾਂ ਇਮਾਰਤ ਤੋਂ ਬਾਹਰ ਆਉਂਦੇ ਵਕਤ ਤਿਰਲੋਕ ਸ਼ੀਰੇ ਦਾ ਚਿਹਰਾ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗਾ। ਇਸ ਵਕਤ ਉਸ ਨੂੰ ਸ਼ੀਰੇ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਦਿਖਾਈ ਦੇ ਰਹੀ ਸੀ। ਹਾਂ, ਸ਼ੀਰੇ ਨੇ ਬੜਾ ਹੀ ਮਾਣ ਮਹਿਸੂਸ ਕਰਦੇ ਨੇ ਜਵਾਬ ਦਿੱਤਾ, ਜਿਵੇਂ ਅੱਜ ਦੀ ਮਹਿਫ਼ਲ ਦਾ ਖਾਸ ਮਹਿਮਾਨ ਉਹੀ ਰਹਿ ਚੁੱਕਿਆ ਹੋਵੇ। ਲਿਆ ਫਿਰ ਦੇ ਟਕਾ। ਤਿਰਲੋਕ ਨੂੰ ਹੁਣ ਸ਼ੀਰੇ ਪਾਸੋਂ ਮਿਲਣ ਵਾਲੇ ਪੈਸਿਆਂ ਦੀ ਚਾਕ ਸੀ, ਜਿਸ ਨੂੰ ਕਿ ਉਹ ਆਪਣਾ ਕਮਿਸ਼ਨ ਹੀ ਸਮਝਦਾ ਸੀ। ਹਾਂ ਹਾਂ, ਆਹ ਲੈ ਫੜ, ਅੱਜ ਤਾਂ ਤੂੰ ਪਤੰਦਰਾ ਖੁਸ਼ ਕੀਤਾ ਈ, ਜੇਬ ਵਿੱਚੋਂ ਢੇਰ ਸਾਰੇ ਸੌ-ਸੌ ਦੇ ਨੋਟ ਕੱਢਦਾ ਸ਼ੀਰਾ ਮੁਸਕਰਾਉਂਦਾ ਹੋਇਆ ਬੋਲਿਆ। ਤਿਰਲੋਕ ਨੇ ਵੇਖਿਆ ਕਿ ਸ਼ੀਰਾ ਕਾਫ਼ੀ ਮਾਲਦਾਰ ਬੰਦਾ ਸੀ, ਉੱਤੋਂ ਬਸੇ ਪੈਸੇ।
ਪੁੱਛਦੇ ਖਰਚਣ ਕੰਨੀਓਂ ਵੀ ਉਸਦਾ ਹੱਥ ਢਿੱਲਾ ਨਹੀਂ ਸੀ ਕਰਦਾ। ਐਤਕੀਂ ਵੀ ਉਸਨੇ ਜਿੰਨੇ ਨੋਟ ਉਸਦੇ ਹੱਥ ਵਿੱਚ ਆਏ, ਜੇਬ ਵਿੱਚੋਂ ਕੱਢ ਕੇ ਤਿਰਲੋਕ ਦੇ ਹੱਥ 'ਤੇ ਥਮਾ ਦਿੱਤੇ ਸਨ। ਮਹਿਫ਼ਲ ਦੀ ਸਮਾਪਤੀ 'ਤੇ ਹੁਣ ਦੋਵੇਂ ਦੋਸਤ ਆਪਣੇ-ਆਪਣੇ ਟਿਕਾਣਿਆਂ ਵੱਲ ਨੂੰ ਵਗ ਤੁਰੇ ਸਨ। ਰਾਤੀਂ ਸ਼ੀਰੇ ਨੂੰ ਚੱਜ ਨਾਲ ਨੀਂਦ ਨਹੀਂ ਸੀ ਆਈ। ਸੁਪਨਾ ਸੀ ਜਾਂ ਹਕੀਕਤ, ਪਰ ਇੱਕ ਚਿਹਰਾ ਵਾਰ-ਵਾਰ ਉਸਦੀਆਂ ਅੱਖਾਂ ਸਾਹਮਣੇ ਘੁੰਮਦਾ ਜਾ ਰਿਹਾ ਸੀ। ਇਹ ਹੋਰ ਕੋਈ ਨਹੀਂ ਬਲਕਿ ਉਹ ਮੁਜਰੇ ਵਾਲੀ ਹੀ ਸੀ। ਅਗਲੀ ਰਾਤ ਵੀ ਸ਼ੀਰਾ ਤਿਰਲੋਕ ਨੂੰ ਆਖ ਕੇ ਬੇਤਾਬੀ ਦੀ ਮਹਿਫ਼ਲ ਵਿੱਚ ਸ਼ਰੀਕ ਹੋਣ ਲਈ ਗਿਆ ਸੀ। ਹੁਣ ਤੋਂ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਣ ਵਾਲਾ ਸੀ। "ਤੇਰਾ ਪਰਿਵਾਰ ਕਿੱਥੇ ਹੈ ਬੇਤਾਬੀ?" ਅੱਜ ਸ਼ੀਰਾ ਬੇਤਾਬੀ ਨੂੰ ਬਾਹਰ ਘੁਮਾਉਣ ਲਈ ਲਿਆਇਆ ਸੀ। ਉਹ ਬਹੁਤ ਮੁਸ਼ਕਲ ਨਾਲ ਹੀ ਮੰਨੀ ਸੀ, ਪਰ ਕਿਉਂਕਿ ਸ਼ੀਰਾ ਉਸਦੀ ਮਹਿਫ਼ਲ ਦਾ ਰੋਜ਼ ਦਾ ਮਹਿਮਾਨ ਸੀ ਤਾਂ ਬੇਤਾਬੀ ਵੀ ਉਸਨੂੰ ਮਨ੍ਹਾ ਨਹੀਂ ਸੀ ਕਰ ਪਾਈ। ਉਹ ਸ਼ੀਰੇ ਨਾਲ ਬਾਹਰ ਚੱਲਣ ਨੂੰ ਰਾਜ਼ੀ ਹੋ ਚੁੱਕੀ ਸੀ। ਜਦ ਦੋਵੇਂ ਜਾਣੇ ਬਾਹਰ ਕਿਸੇ ਪਾਰਕ ਵਿੱਚ ਬੈਠੇ ਗੱਲਾਂ ਕਰ ਰਹੇ ਸਨ ਤੇ ਸ਼ੀਰੇ ਨੇ ਜਾਣੇ-ਅਣਜਾਣੇ ਹੀ ਬੇਤਾਬੀ ਦੀ ਦੁਖਦੀ ਰਗ 'ਤੇ ਉਂਗਲ ਧਰ ਦਿੱਤੀ, ਜਿਸ ਦਾ ਕਿ ਅਹਿਸਾਸ ਉਸਨੂੰ ਬੇਤਾਬੀ ਦੀ ਸੱਜੀ ਅੱਖ ਤੋਂ ਛਲਕੇ ਅੱਥਰੂਆਂ ਨੂੰ ਵੇਖ ਕੇ ਹੋਇਆ। ਉਸ ਵਕਤ ਸਿਰ ਉਹ ਉਸਨੇ ਵਕਤ ਸਿਰ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਗੱਲਾਂ ਦਾ ਰੁਖ਼ ਬਦਲ ਲਿਆ। "ਅੱਛਾ ਬੇਤਾਬੀ, ਇੱਕ ਦਿਨ 'ਚ ਤੂੰ ਕਿੰਨਾ ਕੁ ਕਮਾ ਲੈਂਦੀ ਐਂ?" ਇਹ ਸਵਾਲ ਸ਼ੀਰੇ ਨੇ ਸਹਿਜ ਸੁਭਾਅ ਹੀ ਪੁੱਛਿਆ ਸੀ, ਪਰ ਉਸਨੂੰ ਪਤਾ ਨਹੀਂ ਸੀ ਕਿ ਉਹ ਅਣਜਾਣੇ ਵਿੱਚ ਹੀ ਇੱਕ ਬੇਢੰਗਾ ਜਿਹਾ ਸਵਾਲ ਪੁੱਛ ਬੈਠਾ ਸੀ। "दिन में कहाँ कमाती हूँ साहब, कमाती तो मैं रात को ही हूँ।" ਇੱਕ ਗੰਭੀਰ ਜਿਹੀ ਮੁਸਕਰਾਹਟ ਬੇਤਾਬੀ ਦੇ ਚਿਹਰੇ 'ਤੇ ਨਜ਼ਰ ਨਸ਼ਰ ਹੋਣ ਲੱਗੀ ਸੀ। "ਇੱਥੇ ਤੇਰਾ ਕੋਈ ਦੋਸਤ ਮਿੱਤਰ ਵੀ ਹੈ ਜਾਂ ਇਕੱਲੀ ਹੀ ਰਹਿੰਦੀ ਐਂ?" ਸ਼ੀਰਾ ਜਿਵੇਂ ਅੱਜ ਹੀ ਬੇਤਾਬੀ ਬਾਰੇ ਸਭ ਕੁਝ ਜਾਣ ਲੈਣਾ ਚਾਹੁੰਦਾ ਸੀ। "है ना, एक है संगीता और दूसरी जाई जायसी। दोनों मेरे साथ रहती हैं दूसरे माले पर।" ਬੇਤਾਬੀ ਨੇ ਨਿਝਿਜਕ ਨਿਝਿਜਕ ਹੋ ਕੇ ਦੱਸਿਆ। ਅੱਗੋਂ ਇਸੇ ਤਰੀਕੇ ਦੋਵਾਂ ਦੀਆਂ ਗੱਲਾਂ ਬਾਤਾਂ ਤੇ ਮੁਲਾਕਾਤਾਂ ਚੱਲਦੀਆਂ ਰਹੀਆਂ। ਸਾਲ ਬੀਤਿਆ ਤੇ ਸ਼ੀਰੇ ਨੇ ਸੋਚਿਆ ਕਿ ਕਿਉਂ ਨਾ ਉਹ ਬੇਤਾਬੀ ਮੂਹਰੇ ਆਪਣੇ ਦਿਲ ਦੀ ਗੱਲ ਰੱਖ ਦੇਵੇ, ਕਹਿ ਦੇਵੇ ਉਸਨੂੰ ਕਿ ਉਹ ਉਸਨੂੰ ਪਸੰਦ ਕਰਦਾ ਹੈ ਤੇ ਉਹ ਚਾਹੁੰਦਾ ਹੈ ਕਿ ਉਹ ਹੁਣ ਬਸ ਇੱਕ ਉਹਦੀ ਹੀ ਹੋ ਕੇ ਰਹੇ। ਪਰ ਉਸੇ ਰਾਤ ਜਦ ਉਹ ਬੇਤਾਬੀ ਨੂੰ ਮਿਲਣ ਲਈ ਗਿਆ ਤਾਂ ਉਹ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਜਿਸ ਬੇਤਾਬੀ ਨੂੰ ਉਹ ਆਪਣੀ ਬਣਾਉਣ ਨੂੰ ਫਿਰਦਾ ਸੀ, ਉਹ ਤਾਂ ਕਿਸੇ ਹੋਰ ਦੀਆਂ ਬਾਹਾਂ ਵਿੱਚ ਡੋਲ ਰਹੀ ਸੀ। ਸ਼ਾਇਦ ਉਸਨੂੰ ਆਪਣਾ ਨਵਾਂ ਗ੍ਰਾਹਕ ਮਿਲ ਗਿਆ ਸੀ, ਉਸ ਸੋਚਿਆ। ਉਸ ਦਿਨ ਤੋਂ ਮਗਰੋਂ ਉਸਨੇ ਬੇਤਾਬੀ ਕੋਲ ਜਾਣਾ ਬੰਦ ਕਰ ਦਿੱਤਾ, ਪਰ ਦੋ ਕੁ ਮਹੀਨਿਆਂ ਵਿੱਚ ਹੀ ਉਸਨੂੰ ਇਹ ਅਹਿਸਾਸ ਹੋਣ ਲੱਗਾ ਕਿ ਉਸਦਾ ਬੇਤਾਬੀ ਬਿਨਾਂ ਗੁਜ਼ਾਰਾ ਨਾਮੁਮਕਿਨ ਸੀ। ਉਹ ਵਾਪਸ ਬੇਤਾਬੀ ਕੋਲ ਗਿਆ ਤੇ ਐਤਕੀਂ ਉਸਦੀ ਖਾਤਰ ਇੱਕ ਮਹਿੰਗਾ ਜਿਹਾ ਤੋਹਫ਼ਾ ਵੀ ਲੈ ਕੇ ਗਿਆ। "ਖੂਬ ਬਾਲੋ।" ਬੇਤਾਬੀ ਦੀਆਂ ਅੱਖਾਂ ਵਿੱਚ ਚਮਕ ਉਤਰ ਆਈ ਸੀ। ਉਹ ਸ਼ੀਰੇ ਵੱਲੋਂ ਲਿਆਏ ਇਸ ਮਹਿੰਗੇ ਤੋਹਫ਼ੇ ਨੂੰ ਵੇਖਦੀ ਹੀ ਰਹਿ ਗਈ। ਉਸਨੇ ਇਸ ਤੋਹਫ਼ੇ ਲਈ ਸ਼ੀਰੇ ਦਾ ਧੰਨਵਾਦ ਕੀਤਾ, ਪਰ ਸ਼ੀਰੇ ਦਾ ਮਹਿਜ਼ ਇੱਕ ਧੰਨਵਾਦ ਨਾਲ ਕਿੱਥੇ ਸਰਨਾ ਸੀ। ਉਹ ਤਾਂ ਸਗੋਂ ਖੇਡ ਹੀ ਕੋਈ ਹੋਰ ਖੇਡਣ ਆਇਆ ਸੀ। ਵੇਖਦੇ ਹੀ ਵੇਖਦੇ ਉਸਨੇ ਬੇਤਾਬੀ ਨੂੰ ਆਪਣੇ ਕਲਾਵੇ ਵਿੱਚ ਭਰ ਲਿਆ ਤੇ ਉਸਦੇ ਚਿਹਰੇ ਨੂੰ ਬੇਤਹਾਸ਼ਾ ਚੁੰਮਣ ਲੱਗਾ। ਬੇਤਾਬੀ ਥੋੜ੍ਹਾ ਅਸਹਿਜ ਹੋਈ ਤਾਂ ਉਸਨੇ ਸ਼ੀਰੇ ਨੂੰ ਖੁਦ ਤੋਂ ਦੂਰ ਧਕੇਲਣਾ ਸ਼ੁਰੂ ਕਰ ਦਿੱਤਾ, ਪਰ ਸ਼ੀਰਾ ਵੀ ਇੰਨੀ ਛੇਤੀ ਕਿੱਥੇ ਟਲਣ ਵਾਲਾ ਸੀ। ਉਹ ਜ਼ਬਰਦਸਤੀ ਬੇਤਾਬੀ ਨੂੰ ਆਪਣੇ ਵੱਲ ਖਿੱਚਦਾ ਚਲਾ ਜਾ ਰਿਹਾ ਸੀ। ਕਦੇ ਉਸਦੇ ਚਿਹਰੇ ਤੇ ਕਦੇ ਉਸਦੇ ਵਾਲਾਂ ਨੂੰ ਛੇੜਦਾ। ਉਹ ਬੇਤਾਬੀ ਦੇ ਜਿਸਮ 'ਤੇ ਆਪਣਾ ਪਿਆਰ ਜਤਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦਕਿ ਬੇਤਾਬੀ ਨੂੰ ਸ਼ੀਰੇ ਦਾ ਇਹ ਪਿਆਰ ਰਾਸ ਨਹੀਂ ਸੀ ਆ ਰਿਹਾ। ਉਸਨੇ ਇੱਕੋ ਝਟਕੇ ਨਾਲ ਸ਼ੀਰੇ ਨੂੰ ਪਰ੍ਹਾਂ ਵਗਾਹ ਮਾਰਿਆ ਤੇ ਸ਼ੀਰੇ ਨੂੰ ਆਪਣੇ ਕਮਰੇ 'ਚੋਂ ਬਾਹਰ ਨਿਕਲਣ ਦਾ ਹੁਕਮ ਸੁਣਾ ਦਿੱਤਾ। ਮਗਰੋਂ ਉਸਨੇ ਬੰਗਾਲੀ ਵਿੱਚ ਸ਼ੀਰੇ ਨੂੰ ਕੋਈ ਗਾਲ੍ਹ ਜਿਹੀ ਵੀ ਕੱਢੀ, ਜਿਹੜੀ ਕਿ ਸ਼ੀਰੇ ਨੂੰ ਸਮਝ ਤਾਂ ਨਾ ਆਈ, ਪਰ ਹਾਂ ਉਸਨੇ ਅੰਦਾਜ਼ਾ ਜ਼ਰੂਰ ਲਗਾ ਲਿਆ ਕਿ ਬੇਤਾਬੀ ਉਸਨੂੰ ਹੋ ਨਾ ਹੋ ਕੁਝ ਮੰਦਾ ਹੀ ਬੋਲ ਰਹੀ ਸੀ। ਸ਼ੀਰਾ ਜਿੱਥੇ ਤਗੜੇ ਜੁੱਸੇ ਦਾ ਮਾਲਕ ਸੀ, ਉੱਥੇ ਹੀ ਉਹ ਕਾਫ਼ੀ ਰੋਅਬਦਾਰ ਵੀ ਸੀ। ਅੱਜ ਤੱਕ ਕਿਸੇ ਨੇ ਵੀ ਉਸ ਨਾਲ ਅੱਖ ਚੁੱਕ ਕੇ ਗੱਲ ਨਹੀਂ ਸੀ ਕੀਤੀ। ਇਸ ਲਈ ਉਸ ਨੂੰ ਇਹ ਹਰਗਿਜ਼ ਵੀ ਮਨਜ਼ੂਰ ਨਹੀਂ ਸੀ ਕਿ ਕੋਈ ਔਰਤ ਖੜ੍ਹੇ ਖੜੋਤਿਆਂ ਹੀ ਉਸ ਦੀ ਬੇਇੱਜ਼ਤੀ ਕਰ ਜਾਵੇ। ਉਹ ਸਮਝਦੀ ਕੀ ਆ ਖੁਦ ਨੂੰ, ਸਾਲੀ ਕਮਜ਼ਾਤ ਔਰਤ। ਇੱਕ ਰਾਤ ਹੀ ਤਾਂ ਮੰਗੀ ਸੀ ਉਹਦੇ ਕੋਲੋਂ, ਉੱਦਾਂ ਕਿਹੜਾ ਕਿਸੇ ਨਾਲ ਪੈਂਦੀ ਨਹੀਂ ਹੋਣੀ। ਮੁਜਰਾ ਕੀ ਵਿਖਾਉਣ ਲੱਗ ਪਈ, ਸਾਲੀ ਖੁਦ ਨੂੰ ਅਪਸਰਾ ਹੀ ਦੱਸਦੀ ਹੈ। ਤਿਰਲੋਕ ਨਾਲ ਆਪਣੀ ਆਪ ਬੀਤੀ ਦੀ ਸਾਂਝ ਪਾਉਂਦਾ ਸ਼ੀਰਾ ਆਪਣੇ ਮਨ ਦੀ ਭੜਾਸ ਕੱਢਣ ਲੱਗਾ। ਉਹ ਚੱਲ ਕੋਈ ਨਾ, ਬਹੁਤਾ ਗੁੱਸਾ ਨਾ ਕਰ, ਅੱਜ ਨਹੀਂ ਤਾਂ ਕੱਲ੍ਹ ਨੂੰ ਸਹੀ, ਇੱਕ ਨਾ ਇੱਕ ਦਿਨ ਤਾਂ ਉਹਨੇ ਤੇਰੀ ਹੋਣਾ ਹੀ ਹੈ। ਨਾਲੇ ਇਸ ਧੰਦੇ 'ਚ ਉਸਦੇ ਪੈਰ ਬਹੁਤਾ ਚਿਰ ਨਹੀਂ ਖੜ੍ਹਨੇ, ਵੇਖੀਂ ਸਮਾਂ ਆਉਣ 'ਤੇ ਉਸਨੇ ਆਪ ਹੀ ਮੰਨ ਜਾਣਾ ਏ। ਤਿਰਲੋਕ ਝੂਠੀਆਂ ਤਸੱਲੀਆਂ ਦੇ ਕੇ ਸ਼ੀਰੇ ਦੇ ਗੁੱਸੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸ਼ੀਰੇ ਦੇ ਦਿਲ ਵਿੱਚ ਬਤਾਵੀ ਤੋਂ ਬਦਲਾ ਲੈਣ ਦਾ ਜੋ ਭਾਂਬੜ ਮੱਚ ਰਿਹਾ ਸੀ, ਇਹ ਭਾਂਬੜ ਤਿਰਲੋਕ ਜਾਂ ਕਿਸੇ ਵੀ ਹੋਰ ਦੇ ਸਬਰ ਦਾ ਠੰਡਾ ਮਾਰਿਆ ਬੁੱਝਣ ਵਾਲਾ ਨਹੀਂ ਸੀ, ਡੰਡਾ ਮਾਰਿਆ ਬੁੱਝਣ ਵਾਲਾ ਨਹੀਂ ਸੀ। ਜਿਵੇਂ-ਜਿਵੇਂ ਵਕਤ ਬੀਤਦਾ ਜਾ ਰਿਹਾ ਸੀ, ਸ਼ੀਰੇ ਦੇ ਸਿਰ 'ਤੇ ਸਵਾਰ ਬਦਲੇ ਦਾ ਭੂਤ ਬੇਕਾਬੂ ਹੁੰਦਾ ਜਾ ਰਿਹਾ ਸੀ। ਉਹ ਜਦ ਵੀ ਕਦੇ ਬਤਾਵੀ ਨੂੰ ਓਪਰੇ ਬੰਦੇ ਨਾਲ ਵੇਖ ਲੈਂਦਾ ਤਾਂ ਉਸ ਨੂੰ ਜਾਨੋਂ ਸੱਤੀ ਕੱਪੜੇ ਅੱਗ ਲੱਗ ਜਾਂਦੀ ਸੀ। ਇੱਕ ਦਿਨ ਉਸਨੇ ਆਪਣੇ ਇਸੇ ਬਦਲੇ ਦੀ ਆੜ ਵਿੱਚ ਉਹ ਬਤਾਵੀ ਨੂੰ ਜ਼ਬਰਦਸਤੀ ਉਸਦੇ ਟਿਕਾਣੇ ਤੋਂ ਚੁੱਕ ਲਿਆਇਆ ਸੀ। ਮੌਜੂਦਾ ਸਮੇਂ ਜਿਸ ਟਰੱਕ ਵਿੱਚ ਉਹ ਬਤਾਵੀ ਨੂੰ ਲਿਜਾ ਰਿਹਾ ਸੀ, ਇਸੇ ਟਰੱਕ ਵਿੱਚ ਹੁਣ ਕੈਲਾ ਵੀ ਮੌਜੂਦ ਸੀ। ਇਹ ਹਲਚਲ ਜਿਹੀ ਕੀ ਹੋ ਰਹੀ ਹੈ? ਕੈਲਾ ਮਨ ਹੀ ਮਨ ਬੁੜਬੁੜਾਇਆ। ਉਸ ਦਿਨ ਉਹ ਜਿਸ ਕੰਟੇਨਰ ਵਿੱਚ ਬੈਠਾ ਸੀ, ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸਦੇ ਸਾਹਮਣੇ ਪਏ ਡੱਬੇ ਹਿੱਲ ਰਹੇ ਹੋਣ। ਯਕਦਮ ਜਦ ਹਲਚਲ ਤੇਜ਼ ਹੋਈ ਤਾਂ ਕੈਲਾ ਡਰ ਜਿਹਾ ਗਿਆ। ਪਹਿਲਾਂ ਤਾਂ ਉਸ ਨੂੰ ਲੱਗਿਆ ਕਿ ਟਰੱਕ ਦੇ ਚੱਲਣ ਕਾਰਨ ਕੰਟੇਨਰ ਵਿੱਚ ਪਿਆ ਸਮਾਨ ਡਾਵਾਂ-ਡਾਲ ਹੋ ਰਿਹਾ ਹੈ, ਪਰ ਜਦ ਇੱਕ ਪਾਸਿਓਂ ਲਗਾਤਾਰ ਹਲਚਲ ਹੋਣ ਲੱਗੀ ਤਾਂ ਉਸ ਨੂੰ ਵੀ ਥੋੜ੍ਹਾ ਜਿਹਾ ਸ਼ੱਕ ਹੋਇਆ। ਉਸ ਨੇ ਉੱਠ ਕੇ ਡੱਬੇ ਨੂੰ ਹਿਲਾਇਆ। ਇੱਕ ਕੁੜੀ ਸਹਿਮੀ ਜਿਹੀ ਹਾਲਤ ਵਿੱਚ ਡੱਬਿਆਂ ਪਿੱਛੇ ਲੁਕੀ ਬੈਠੀ ਸੀ। "ਕੌਣ ਹੈ ਕੁੜੀਏ ਤੂੰ?" ਕੈਲੇ ਨੇ ਪੁੱਛਿਆ, ਪਰ ਕੁੜੀ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ। ਸ਼ਾਇਦ ਓਪਰੇ ਬੰਦੇ ਨੂੰ ਵੇਖ ਕੇ ਉਹ ਹੋਰ ਘਬਰਾ ਗਈ ਸੀ। "ਡਰ ਨਾ, ਮੈਂ ਇੱਥੇ ਤੈਨੂੰ ਕੋਈ ਨੁਕਸਾਨ ਪਹੁੰਚਾਉਣ ਨਹੀਂ ਆਇਆ। ਵੇਖ, ਮੈਂ ਤਾਂ ਆਪ ਜ਼ਖ਼ਮੀ ਹਾਂ।" ਇਸ 'ਤੇ ਉਸ ਕੁੜੀ ਨੇ ਕੈਲੇ ਵੱਲ ਭਰਪੂਰ ਨਜ਼ਰ ਨਾਲ ਵੇਖਿਆ, ਸ਼ਾਇਦ ਇਹ ਤਸੱਲੀ ਕਰਨ ਲਈ ਕਿ ਉਹ ਸੱਚਮੁੱਚ ਹੀ ਜ਼ਖ਼ਮੀ ਸੀ ਜਾਂ ਨਹੀਂ। ਉਸ ਵੇਖਿਆ ਕਿ ਕੈਲੇ ਦੀਆਂ ਬਾਹਾਂ 'ਚੋਂ ਥਾਂ-ਥਾਂ ਤੋਂ ਖੂਨ ਰਿਸ ਰਿਹਾ ਸੀ। ਮੱਥੇ 'ਤੇ ਵੀ ਕਿਸੇ ਡੂੰਘੀ ਸੱਟ ਦੇ ਨਿਸ਼ਾਨ ਸਨ। ਉਸ ਦੀ ਚਾਲ ਪਹਾੜੀ ਤੋਂ ਹੇਠਾਂ ਡਿੱਗਣ ਕਰਕੇ ਕਾਫ਼ੀ ਬੇਢੱਬੀ ਹੋ ਗਈ ਜਾਪਦੀ ਸੀ। ਇਸ ਕਾਰਨ ਉਹ ਹੁਣ ਖੜ੍ਹਨਾ ਵੀ ਕਾਫ਼ੀ ਮੁਸ਼ਕਲ ਹੋ ਗਿਆ ਹੋ ਗਿਆ ਜਾਪਦਾ ਸੀ। "ਜੀ, ਮੇਰਾ ਨਾਮ ਬਤਾਵੀ ਹੈ।" ਆਪਣੇ ਵੱਲੋਂ ਪੂਰੀ ਤਸੱਲੀ ਕਰਨ 'ਤੇ ਉਸ ਓਪਰੇ ਬੰਦੇ ਕੋਲ ਕੋਈ ਹਥਿਆਰ ਤਾਂ ਨਹੀਂ? ਬਤਾਵੀ ਬੜੀ ਮੱਧਮ ਜਿਹੀ ਆਵਾਜ਼ ਵਿੱਚ ਬੋਲੀ। ਮਗਰੋਂ ਉਸਨੇ ਕੈਲੇ ਨੂੰ ਉਹ ਸਭ ਕੁਝ ਦੱਸਿਆ ਜੋ ਹੁਣ ਤੱਕ ਉਸ ਨਾਲ ਬੀਤ ਚੁੱਕਾ ਸੀ। ਉਸਨੇ ਦੱਸਿਆ ਕਿ ਉਹ ਕਿੱਥੋਂ ਦੀ ਰਹਿਣ ਵਾਲੀ ਹੈ, ਸ਼ੀਰੇ ਨਾਲ ਉਸਦਾ ਕੀ ਸਬੰਧ ਹੈ ਤੇ ਕਿਵੇਂ ਸ਼ੀਰਾ ਉਸ ਨੂੰ ਜ਼ਬਰਦਸਤੀ ਟਰੱਕ ਵਿੱਚ ਬਿਠਾ ਕੇ ਲਿਆਇਆ ਹੈ। ਕੈਲਾ ਇਹ ਸਭ ਦੇਖ ਕੇ ਦੰਗ ਰਹਿ ਜਾਂਦਾ। ਉਸ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕਿ ਜਿਸ ਬੰਦੇ ਨੂੰ ਉਹ ਹੁਣ ਤੋਂ ਕੁਝ ਦੇਰ ਪਹਿਲਾਂ ਮਿਲਿਆ ਸੀ ਤੇ ਜਿਸ ਬਾਰੇ ਉਸਨੇ ਇਹ ਰਾਏ ਬਣਾ ਲਈ ਸੀ ਕਿ ਇਹ ਬੰਦਾ ਬਹੁਤ ਚੰਗਾ ਤੇ ਇੱਕ ਨੇਕ-ਦਿਲ ਇਨਸਾਨ ਹੈ, ਉਹ ਇਨਸਾਨ ਇਨਸਾਨ ਨਹੀਂ ਬਲਕਿ ਇੱਕ ਹੈਵਾਨ ਹੈ। ਕੁੜੀ ਨੇ ਕੈਲੇ ਨੂੰ ਇਹ ਵੀ ਦੱਸਿਆ ਕਿ ਜਦ ਸ਼ੀਰਾ ਉਸ ਨੂੰ ਜ਼ਬਰਦਸਤੀ ਅਗਵਾ ਕਰਕੇ ਲਿਆਇਆ ਸੀ ਤਾਂ ਉਸਨੇ ਉਸ ਨਾਲ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ। ਬਤਾਵੀ ਦੇ ਵਿਰੋਧ ਕਰਨ 'ਤੇ ਸ਼ੀਰੇ ਨੇ ਉਸਦੇ ਵਾਲਾਂ ਤੋਂ ਫੜ ਕੇ ਖੂਬ ਚੰਬਿਆ ਸੀ। ਉਹ ਕੈਲੇ ਨੂੰ ਆਪਣਾ ਗੁੱਟ ਵਿਖਾਉਂਦੇ ਹੋਏ ਕਹਿੰਦੀ, ਇਹ ਗੁੱਟ ਵੀ ਉਸ ਹੈਵਾਨ ਦਾ ਹੀ ਤੋੜਿਆ ਹੋਇਆ ਹੈ। ਕੈਲੇ ਲਈ ਇਹ ਸਭ ਕੁਝ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ। ਉਹ ਸ਼ੀਰੇ ਨੂੰ ਨਫ਼ਰਤ ਕਰਨ ਲੱਗ ਜਾਂਦਾ ਹੈ।
ਉਹ ਸੋਚਦਾ ਕਿ ਜੇਕਰ ਇਸ ਵਕਤ ਉਹ ਜ਼ਖ਼ਮੀ ਨਾ ਹੁੰਦਾ ਤਾਂ ਸ਼ੀਰੇ ਨੂੰ ਜ਼ਰੂਰ ਹੀ ਮਜ਼ਾ ਚਖਾਉਂਦਾ। ਇੱਕ ਔਰਤ ਨਾਲ ਕੀਤੀ ਬਦਸਲੂਕੀ ਦੇ ਬਦਲੇ ਉਹ ਜ਼ਰੂਰ ਹੀ ਉਸ ਦੀਆਂ ਲੱਤਾਂ ਬਾਹਾਂ ਤੋੜ ਦਿੰਦਾ ਤੇ ਰਹਿੰਦੀ ਕਸਰ ਉਸ ਦੇ ਸਿਰ ਦੇ ਦੋ ਟੋਟੇ ਕਰਕੇ ਕਰਦਾ, ਜਿਸ ਵਿੱਚ ਇਸ ਹੈਵਾਨ ਦੀ ਇੰਨੀ ਘਟੀਆ ਸੋਚ ਪਨਪ ਰਹੀ ਹੈ। ਤੂੰ ਫਿਕਰ ਨਾ ਕੁੜੀਏ ਕਰ ਕੁੜੀਏ, ਮੈਂ ਤੈਨੂੰ ਇਸ ਰਾਖਸ਼ ਕੋਲੋਂ ਜ਼ਰੂਰ ਬਚਾਵਾਂਗਾ। ਬਸ ਤੂੰ ਉਵੇਂ ਹੀ ਕਰ ਜਿਵੇਂ ਜਿਵੇਂ ਮੈਂ ਕਹਾਂਗਾ। ਇਸ ਮਗਰੋਂ ਕੈਲੇ ਨੇ ਬਤਾਵੀ ਨੂੰ ਆਪਣੀ ਯੋਜਨਾ ਦੱਸੀ। ਕੁਝ ਦੇਰ ਨੂੰ ਟਰੱਕ ਇੱਕ ਢਾਬੇ ਕੋਲ ਜਾ ਕੇ ਖੜ੍ਹਿਆ। ਸ਼ੀਰਾ ਬਾਹਰ ਆਇਆ ਤੇ ਪਿੱਛੇ ਕੰਟੇਨਰ ਵਿੱਚ ਬੈਠੇ ਕੇਲੇ ਨੂੰ ਆਖ ਗਿਆ ਕਿ ਉਹ ਬਸ ਹੁਣੀ ਆਇਆ। ਇੱਕ ਘੰਟੇ ਮਗਰੋਂ ਜਦ ਸ਼ੀਰਾ ਵਾਪਸ ਟਰੱਕ ਕੋਲ ਆਇਆ ਤਾਂ ਉਸ ਵੇਖਿਆ ਕਿ ਕੈਲਾ ਟਰੱਕ ਵਿੱਚ ਮੌਜੂਦ ਹੀ ਨਹੀਂ ਸੀ। ਹੋਰ ਤਾਂ ਹੋਰ ਉਹ ਕੁੜੀ ਵੀ ਕੈਲੇ ਦੇ ਨਾਲ ਭੱਜ ਗਈ ਲੱਗਦੀ ਸੀ। ਆਖਿਰ ਦੋਵਾਂ ਨੂੰ ਟਰੱਕ ਵਿੱਚ ਗੈਰ ਹਾਜ਼ਰ ਦੇਖ ਸ਼ੀਰੇ ਦੀ ਸਾਰੀ ਖਾਧੀ ਪੀਤੀ ਲੈਂਦੀ ਚਲੀ ਗਈ। ਸ਼ੀਰੇ ਨੇ ਬਥੇਰਾ ਇੱਧਰ-ਉੱਧਰ ਵੇਖਿਆ, ਢੂੰਡਿਆ ਭਾਲਿਆ, ਪਰ ਉਹ ਦੋਵੇਂ ਉਸ ਨੂੰ ਕਿਧਰੋਂ ਵੀ ਨਹੀਂ ਦਿਖਾਏ ਥਿਆਏ। ਹਾਰ ਕੇ ਉਹ ਸਿਰ ਫੜੀ ਭੁੰਜੇ ਹੀ ਬਹਿ ਗਿਆ। ਦਸ ਕੁਝ ਕੁ ਮਿੰਟਾਂ ਦੇ ਇਸ ਸ਼ੋਕ ਜਿਹੇ ਸੋਗ ਜਿਹੇ ਮਗਰੋਂ ਉਸਨੇ ਆਪਣੇ ਗੀਜੇ ਵਿੱਚੋਂ ਇੱਕ ਅੱਧੀ-ਅੱਧੀ ਬੋਤਲ ਕੱਢੀ ਤੇ ਦੋਵਾਂ ਨੂੰ ਬੇਹਿਸਾਬ ਗਾਲ੍ਹਾਂ ਕੱਢਦਾ ਹੋਇਆ ਵਾਪਸ ਟਰੱਕ ਵਿੱਚ ਬੈਠ ਗਿਆ। ਇੱਧਰ ਕੈਲਾ ਤੇ ਬਤਾਵੀ ਓਨੀ ਦੇਰ ਤੱਕ ਝਾੜੀਆਂ ਪਿੱਛੋਂ ਬਾਹਰ ਨਹੀਂ ਆਏ, ਜਦ ਤੱਕ ਸ਼ੀਰਾ ਉੱਥੋਂ ਚਲਾ ਨਹੀਂ ਗਿਆ। ਸ਼ੀਰੇ ਦੇ ਜਾਣ ਦੇ ਤੁਰੰਤ ਬਾਅਦ ਹੀ ਕੈਲਾ ਬਤਾਵੀ ਦਾ ਹੱਥ ਫੜ ਕੇ ਉਸਨੂੰ ਝਾੜੀਆਂ ਵਿੱਚੋਂ ਦੀ ਬਾਹਰ ਲੈ ਆਇਆ। ਹੁਣ ਕਿੱਥੇ ਜਾਈਏ ਆਪਾਂ? ਇਸ ਵਕਤ ਬਤਾਵੀ ਦੇ ਚਿਹਰੇ 'ਤੇ ਚਿੰਤਾ ਦੀਆਂ ਅਣਗਿਣਤ ਲਕੀਰਾਂ ਦੇ ਨਾਲ-ਨਾਲ ਅੰਤਾਂ ਦੀ ਮਾਸੂਮੀਅਤ ਵੀ ਝਲਕ ਰਹੀ ਸੀ। ਕੋਈ ਨਾ ਕਰਦਿਆਂ ਕੋਈ ਹੀਲਾ ਆਖ ਕੇ ਕੈਲਾ ਬਤਾਵੀ ਨੂੰ ਆਪਣੇ ਨਾਲ ਢਾਬੇ ਅੰਦਰ ਲੈ ਗਿਆ। ਢਾਬੇ ਦਾ ਮਾਲਕ ਇੱਕ ਸਰਦਾਰ ਬੰਦਾ ਸੀ। ਉਸਨੇ ਜਦ ਦੋਹਾਂ ਨੂੰ ਢਾਬੇ ਅੰਦਰ ਵੇਖਿਆ ਤਾਂ ਉਹ ਆਪ ਉਹਨਾਂ ਦੀ ਮਦਦ ਲਈ ਅੱਗੇ ਆਇਆ। ਦੋਵਾਂ ਦੀ ਮੌਜੂਦਾ ਹਾਲਤ ਦੱਸਦੀ ਕਿ ਉਹ ਕਿਸੇ ਮੁਸੀਬਤ 'ਚੋਂ ਹੁਣੇ-ਹੁਣੇ ਬਾਹਰ ਆਏ ਸਨ। ਢਾਬੇ ਦੇ ਮਾਲਕ ਨੇ ਪਹਿਲਾਂ ਤਾਂ ਦੋਵਾਂ ਨੂੰ ਆਰਾਮ ਨਾਲ ਬਿਠਾਇਆ, ਪਾਣੀ ਪਿਲਾਇਆ, ਮਗਰੋਂ ਆਪਣੇ ਕਾਮਿਆਂ ਨੂੰ ਕਹਿ ਕੇ ਉਹਨਾਂ ਦੀ ਮੱਲ੍ਹਮ ਪੱਟੀ ਵੀ ਕਰਵਾਈ, ਖਾਣਾ ਖਵਾਇਆ ਤੇ ਰਾਤ ਕੱਟਣ ਲਈ ਆਪਣੇ ਢਾਬੇ ਦੀ ਸਭ ਤੋਂ ਸੁਰੱਖਿਅਤ ਥਾਂ ਵੀ ਦਿੱਤੀ, ਜਿਸ ਨਾਲ ਕਿ ਦੋਵੇਂ ਇਸ ਅਹਿਸਾਸ ਦੇ ਬਦਲੇ ਅਹਿਸਾਨ ਦੇ ਬਦਲੇ ਉਸ ਢਾਬੇ ਦੇ ਮਾਲਕ ਪ੍ਰਤੀ ਕ੍ਰਿਤੱਗ ਹੋ ਗਏ। ਸਵੇਰ ਹੋਈ ਤੇ ਢਾਬੇ ਦੇ ਮਾਲਕ ਨੇ ਆਪਣੇ ਦੋਵੇਂ ਮਹਿਮਾਨਾਂ ਨੂੰ ਕੁਝ ਟਕਾ ਪੈਸਾ ਦੇ ਕੇ ਰੁਖਸਤ ਕਰ ਦਿੱਤਾ। ਬੀਤੀ ਰਾਤ ਤਾਂ ਦੋਵੇਂ ਜਾਣੇ ਕਿਵੇਂ ਨਾ ਕਿਵੇਂ ਬਚ ਗਏ, ਪਰ ਹੁਣ ਦਿਨ ਦੇ ਉਜਾਲੇ ਵਿੱਚ ਉਹ ਕਿੱਥੋਂ ਲੁਕਦੇ ਫਿਰਦੇ। ਇੱਧਰ ਕੈਲੇ ਨੂੰ ਪੁਲਿਸ ਟੋਲ ਰਹੀ ਸੀ, ਉੱਧਰ ਬਤਾਵੀ ਨੂੰ ਉਸਦੇ ਗਾਹਕ, ਜਿਨ੍ਹਾਂ ਨਾਲ ਕਿ ਉਹ ਗੁੱਝੇ ਕੁਝ ਗੁੱਝੇ ਦਾ ਵਾਅਦੇ ਕਰਕੇ ਆਈ ਸੀ। ਇਹਨਾਂ ਵਾਅਦਿਆਂ ਬਦਲੇ ਉਹਨਾਂ ਬਤਾਵੀ ਨੂੰ ਭੁਗਤਾਨ ਵੀ ਚੰਗਾ ਖਾਸਾ ਕੀਤਾ ਸੀ। ਪਰ ਉਹ ਕਹਿੰਦੇ ਨੇ ਨਾ, ਕਈ ਵਾਰ ਕੁਝ ਪੈਸਾ ਹੀ ਮਾੜਾ ਆ ਜਾਂਦਾ, ਖਾਸ ਕਰਕੇ ਉਦੋਂ ਜਦੋਂ ਕੰਮ ਮਾੜੇ ਹੋਣ। ਬਤਾਵੀ ਨਾਲ ਵੀ ਕੁਝ ਅਜਿਹਾ ਹੋਇਆ। ਜਦ ਪਹਿਲਾਂ ਜਦ ਤੱਕ ਉਹ ਮੁਜਰਾ ਕਰਦੀ ਰਹੀ, ਚੰਗੀ ਰਹੀ। ਉਸਦੀ ਕਲਾ ਦਾ ਉਸਨੂੰ ਇਨਾਮ ਮਿਲਦਾ ਰਿਹਾ, ਪਰ ਜਦ ਉਸਨੇ ਆਪਣੀ ਕਲਾ ਦਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਤਾਂ ਦਰਸ਼ਕ ਵੀ ਉਸਦੇ ਗਾਹਕ ਹੋ ਨਿਬੜੇ। ਇਸ ਵਕਤ ਬੇਸ਼ੱਕ ਉਹ ਕੈਲੇ ਦੇ ਨਾਲ ਮਹਿਫੂਜ਼ ਮਹਿਸੂਸ ਕਰ ਰਹੀ ਸੀ, ਪਰ ਕਿਤੇ ਨਾ ਕਿਤੇ ਉਸਦੇ ਮਨ ਵਿੱਚ ਆਪਣੀ ਚੋਰੀ ਫੜੇ ਜਾਣ ਦਾ ਡਰ ਸੀ, ਕਿਉਂਕਿ ਬਤਾਵੀ ਨੇ ਕੇਲੇ ਨੂੰ ਕੈਲੇ ਨੂੰ ਆਪਣੀ ਹੁਣ ਤੱਕ ਦੀ ਦੱਸੀ ਕਹਾਣੀ ਵਿੱਚ ਇਹ ਨਹੀਂ ਸੀ ਦੱਸਿਆ ਕਿ ਉਹ ਆਪ ਵੀ ਕਿਸੇ ਜਗ੍ਹਾ ਗਲਤ ਰਹਿ ਚੁੱਕੀ ਸੀ। "ਮੇਰਾ ਖ਼ਿਆਲ ਆਪਾਂ ਨੂੰ ਇੱਥੋਂ ਜਿੰਨਾ ਜਲਦੀ ਹੋ ਸਕੇ ਨਿਕਲ ਜਾਣਾ ਚਾਹੀਦਾ," ਕੈਲੇ ਨੇ ਬਤਾਵੀ ਦੀ ਪਰੇਸ਼ਾਨੀ ਸਮਝਦੇ ਹੋਏ ਕਿਹਾ। ਫਿਲਹਾਲ ਉਹ ਇਹੀ ਸਮਝ ਰਿਹਾ ਸੀ ਕਿ ਬਤਾਵੀ ਨੂੰ ਸ਼ੀਰੇ ਤੋਂ ਡਰ ਲੱਗ ਰਿਹਾ ਏ। "ਹਾਂ, ਇਹੀ ਠੀਕ ਰਹੇਗਾ," ਬਤਾਵੀ ਨੇ ਆਸਾ-ਪਾਸਾ ਦੇਖਿਆ ਤੇ ਕਾਹਲੀ-ਕਾਹਲੀ ਵਿੱਚ ਜਵਾਬ ਦਿੱਤਾ। ਮਗਰੋਂ ਦੋਵੇਂ ਟੈਕਸੀ ਕਰਾ ਕੇ ਕਲਕੱਤੇ ਰੇਲਵੇ ਸਟੇਸ਼ਨ 'ਤੇ ਪਹੁੰਚ ਗਏ। ਪਹਿਲਾਂ ਤਾਂ ਕੈਲੇ ਨੇ ਸੋਚਿਆ ਕਿ ਕਿਉਂ ਨਾ ਉਹ ਬਤਾਵੀ ਨੂੰ ਆਪਣੇ ਨਾਲ ਪੰਜਾਬ ਲੈ ਜਾਵੇ, ਜਿੱਥੇ ਬਤਾਵੀ ਵੀ ਵਧੇਰੇ ਸੁਰੱਖਿਅਤ ਰਹੇ, ਪਰ ਫਿਰ ਕੁਝ ਸੋਚ ਕੇ ਉਹਨੇ ਆਪਣਾ ਇਰਾਦਾ ਬਦਲ ਲਿਆ। ਹੁਣ ਉਸਨੇ ਸਿੱਧਾ ਪੰਜਾਬ ਦੀ ਥਾਂ ਪਹਿਲਾਂ ਦਿੱਲੀ ਜਾਣ ਦਾ ਪ੍ਰੋਗਰਾਮ ਬਣਾਇਆ। ਕਰੀਬ ਸਾਢੇ ਗਿਆਰਾਂ ਵਜੇ ਉਹ ਲੁਕਦੇ-ਲੁਕਾਉਂਦੇ ਕਲਕੱਤੇ ਤੋਂ ਦਿੱਲੀ ਜਾਣ ਵਾਲੀ ਟ੍ਰੇਨ ਵਿੱਚ ਬੈਠ ਗਏ। ਕੋਈ ਪਛਾਣ ਨਾ ਲਵੇ, ਇਹ ਸੋਚ ਕੇ ਉਹਨਾਂ ਨੇ ਆਪਣਾ ਹੁਲੀਆ ਵੀ ਬਦਲ ਲਿਆ। ਅੱਧੀ ਰਾਤ ਦੇ ਕਰੀਬ ਹੁਣ ਦੋਵੇਂ ਦਿੱਲੀ ਪਹੁੰਚ ਗਏ, ਜਿੱਥੇ ਉਹਨਾਂ ਨੂੰ ਕੋਈ ਵੀ ਨਹੀਂ ਸੀ ਜਾਣਦਾ ਤੇ ਨਾ ਹੀ ਕਿਸੇ ਨੂੰ ਜਾਣਦੇ ਸਨ ਉਹ ਆਪ। ਪੰਜਾਬ ਤੋਂ ਪਹਿਲਾਂ ਦਿੱਲੀ ਜਾਣ ਪਿੱਛੇ ਕੈਲੇ ਦਾ ਮਕਸਦ ਇਹੋ ਸੀ ਕਿ ਉਹ ਕੁਝ ਚਿਰ ਲਈ ਮਾਮਲਾ ਠੰਡਾ ਹੋਣ ਦੇਵੇ। ਉਂਝ ਵੀ ਜਿਸ ਦਿਨ ਪੁਲਿਸ ਨੇ ਉਸਨੂੰ ਅਫ਼ੀਮ ਦੇ ਕੇਸ ਵਿੱਚ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਪੁਲਿਸ ਤੋਂ ਡਰਦਾ ਮਾਰਾ ਭੱਜਦਾ ਹੋਇਆ ਕਿਸੇ ਡੂੰਘੀ ਖਾਈ ਵਿੱਚ ਜਾ ਡਿੱਗਾ ਸੀ। ਉਦੋਂ ਤੋਂ ਪੰਜਾਬ ਕਿਸੇ ਨੂੰ ਵੀ ਕੈਲੇ ਦੀ ਕੋਈ ਖ਼ਬਰਸਾਰ ਨਹੀਂ ਸੀ ਮਿਲੀ। ਕੈਲਾ ਸੋਚ ਰਿਹਾ ਸੀ ਕਿ ਉਸਦੇ ਲਾਪਤਾ ਹੋਣ ਦੇ ਕਰਕੇ ਸ਼ਾਇਦ ਉਸਦੇ ਘਰਦਿਆਂ ਤੋਂ ਵੀ ਪੁੱਛ-ਪੜਤਾਲ ਹੋ ਰਹੀ ਹੋਵੇ, ਕਿਉਂਕਿ ਇਸ ਕੇਸ ਵਿੱਚ ਇੱਕ ਨਹੀਂ ਬਲਕਿ ਦੋ-ਦੋ ਰਾਜਾਂ ਦੀਆਂ ਪੁਲਿਸਾਂ ਟੀਮਾਂ ਕੰਨ ਖੜ੍ਹੇ ਕਰ ਕਰੀ ਕੰਮ ਕਰ ਰਹੀਆਂ ਸਨ। ਉਂਝ ਵੀ ਉਨ੍ਹੀਂ ਦਿਨੀਂ ਨਸ਼ਾ ਤਸਕਰੀ ਦੇ ਕਈ ਮਾਮਲੇ ਸਾਹਮਣੇ ਆਉਣ ਕਰਕੇ ਪੁਲਿਸ ਵਿਭਾਗ 'ਤੇ ਉਹਨਾਂ ਉੱਤੇ ਹੀ ਕਾਫ਼ੀ ਦਬਾਅ ਪਿਆ ਹੋਇਆ ਸੀ। ਨਸ਼ੇ ਦੀ ਤਸਕਰੀ ਕਰਨ ਵਾਲੇ ਲੋਕ ਤਾਂ ਭਾਵੇਂ ਹੋਰ ਹੁੰਦੇ, ਪਰ ਉਹ ਹਥਿਆਰ ਆਪਣਾ ਇਹਨਾਂ ਟਰੱਕ ਵਾਲਿਆਂ ਨੂੰ ਹੀ ਬਣਾ ਲੈਂਦੇ, ਜਿਨ੍ਹਾਂ ਦਾ ਰੋਜ਼ ਦਾ ਹੀ ਦੂਰ-ਦੂਰ ਦੇ ਰੂਟਾਂ ਤੱਕ ਆਉਣਾ-ਜਾਣਾ ਰਹਿੰਦਾ। ਅਜਿਹੇ ਵਿੱਚ ਉਹ ਆਪ ਤਾਂ ਮਾਲ ਦੇ ਨਾਲ ਰਹਿ ਜਾਂਦੇ, ਪਰ ਮਾਲ ਉਹਨਾਂ ਦਾ ਸਮੇਂ ਸਿਰ ਸਹੀ ਜਗ੍ਹਾ 'ਤੇ ਜ਼ਰੂਰ ਪਹੁੰਚ ਜਾਂਦਾ। ਕਿਹੜੀ ਥਾਂ 'ਤੇ ਮਾਲ ਰੱਖਣਾ, ਕਿੱਥੋਂ ਮਾਲ ਚੁੱਕਣਾ, ਟਰੱਕ ਨੇ ਕਿੱਥੇ-ਕਿੱਥੇ ਰੁਕਣਾ, ਕਿੱਥੋਂ-ਕਿੱਥੋਂ ਲੰਘਣਾ, ਸਭ ਨਸ਼ਾ ਤਸਕਰਾਂ ਦੇ ਧਿਆਨ ਵਿੱਚ ਹੁੰਦਾ। ਤਾਂਹੀਓਂ ਤਾਂ ਇਹ ਲੋਕ ਇੰਨੀ ਜਲਦੀ ਫੜੇ ਨਹੀਂ ਜਾਂਦੇ। ਜਦਕਿ ਜੇ ਕਿਧਰੇ ਮਾਲ ਫੜਿਆ ਵੀ ਜਾਂਦਾ ਤਾਂ ਮਾਲ ਦੇ ਨਾਲ ਉਹਨਾਂ ਦੇ ਅਸਲ ਮਾਲਕ ਮੌਜੂਦ ਨਹੀਂ ਸਨ ਹੁੰਦੇ, ਜਿਸ ਕਾਰਨ ਵਿਚਾਰੇ ਨਿਰਦੋਸ਼ ਟਰੱਕ ਡਰਾਈਵਰਾਂ ਦੀ ਹਰ ਵੇਲੇ ਸ਼ਾਮਤ ਆਈ ਰਹਿੰਦੀ ਸੀ। ਉੱਡਦੀ-ਉੱਡਦੀ ਇਹ ਗੱਲ ਕੈਲੇ ਦੇ ਪਿੰਡ ਵੀ ਪਹੁੰਚ ਗਈ ਕਿ ਉਸ ਨੂੰ ਪੁਲਿਸ ਨੇ ਨਸ਼ਾ ਤਸਕਰੀ ਦੇ ਸਿਲਸਿਲੇ ਵਿੱਚ ਗ੍ਰਿਫ਼ਤਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਐਨ ਮੌਕੇ 'ਤੇ ਡੂੰਘੀ ਖਾਈ ਵਿੱਚ ਛਾਲ ਮਾਰ ਗਿਆ। ਹੁਣ ਉਹ ਲਾਪਤਾ ਹੈ ਤੇ ਪੁਲਿਸ ਉਸ ਨੂੰ ਜਿੱਥੇ ਕਿਤੇ ਵੀ ਸ਼ੱਕ।